ਇੱਕ ਡਰਾਈਵਰ ਗਰੀਬ ਵਿਚਾਰਾ ਜਿਹਦੀ ਤਨਖਾਹ ਹੀ ਦਸ ਹਜ਼ਾਰ ਰੁਪਈਆ, ਉਹ ਦਸ ਲੱਖ ਰੁਪਈਆ ਕਿਵੇਂ ਜੁਰਮਾਨਾ ਦੇ ਦੂਗਾ?
ਜਾਨਵਰਾਂ ਦੇ ਵਾਂਗੂ ਹੀ ਅਸੀਂ ਸੜਕਾਂ ਤੇ ਗੱਡੀਆਂ ਚਲਾਵਾਂਗੇ, ਜਾਨਵਰਾਂ ਵਾਂਗੂ ਦੀ ਅਸੀਂ ਮਰਦੇ ਰਹਾਂਗੇ। ਕੁੱਤੇ ਜਿੰਨੀ ਦੀ ਜ਼ਿੰਦਗੀ ਜਿੰਨੀ ਔਕਾਤ ਵੀ ਨਹੀਂ ਅਸੀਂ ਰੱਖਦੇ। ਸਾਨੂੰ ਪਤਾ ਕਿ ਸਾਡੇ ਨਾਲ ਦਾ ਹੀ ਬੰਦਾ ਆ ਉਹ, ਪਰ ਉਹ ਸਾਡਾ ਕੁਝ ਨਹੀਂ ਲੱਗਦਾ, ਤਾਂ ਕਰਕੇ ਜੇ ਉਹ ਮਰਦਾ ਤਾਂ ਮਰੀ ਜਾਵੇ।
ਬਿਲਕੁਲ। ਲੰਬੇ ਸਮੇਂ ਤੋਂ ਮੰਗ ਕਰਦੇ ਸੀ, ਅਸੀਂ ਕਹਿੰਦੇ ਸੀ ਵੀ ਇਹੋ ਜਿਹੇ ਦੋਸ਼ੀਆਂ ਨੂੰ ਸਿੱਧੀ ਗੋਲੀ ਮਾਰੋ।
ਅਸੀਂ ਕਹਿ ਰਹੇ ਸੀ ਨਾ, ਹਾਂ, ਸਾਡੇ ਜਿਹੜੇ ਡਰਾਈਵਰ ਵੀਰ ਨੇ ਉਹ ਬਹੁਤ ਅਣਗਹਿਲੀ ਦੇ ਨਾਲ ਡਰਾਈਵਿੰਗ ਕਰਦੇ ਆ। ਤੁਹਾਡੇ ਲਈ ਉਹ ਬੰਦਾ ਇੰਪੋਰਟੈਂਟ ਨਹੀਂ ਹੋ ਸਕਦਾ, ਪਰ ਜਿਹੜੇ ਪਰਿਵਾਰ ਦਾ ਉਹ ਜੀ ਹੈ, ਹੋ ਸਕਦਾ ਕਿ ਉਹਦੇ ਤੇ ਸੱਤ ਬੰਦੇ ਡਿਪੈਂਡ ਹੋਣ, ਉਹ ਇਕੱਲਾ ਕਮਾਉਣ ਵਾਲਾ ਹੋਵੇ, ਉਹ ਤਾਂ ਪਰਿਵਾਰ ਰੁਲ ਗਿਆ ਨਾ।
ਹੂੰ
ਜੇ ਬੰਦਾ ਰਨ ਨਾ ਕਰੇ ਹਿੱਟ ਹੋਣ ਤੋਂ ਬਾਅਦ, ਜੇ ਉਹਨੂੰ ਸਾਂਭ ਲੇ ਤਾਂ ਅੱਸੀ ਪਰਸੈਂਟ ਬੰਦੇ ਬਚ ਸਕਦੇ ਨੇ। ਉਹ ਉਹਦੀ ਜਾਨ ਬਚਾਉਣ ਲਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ ਬੁਲਾ ਤਾਂ ਲਊਗਾ ਘੱਟੋ ਘੱਟ ਇਸ ਕਾਨੂੰਨ ਦੇ ਡਰ ਦੇ ਪਿੱਛੋਂ।
ਪੰਜਾਬ 'ਚ ਆਪਾਂ ਜਿਹੜੇ ਟ੍ਰੈਫਿਕ ਨਿਯਮ ਉਹਨਾਂ ਨੂੰ ਨਹੀਂ ਮੰਨਦੇ।
ਨਹੀਂ ਮੰਨਦੇ।
ਚੰਡੀਗੜ੍ਹ ਚਲੇ ਜਾਂਦੇ ਆ, ਪਤਾ ਕੈਮਰੇ ਲੱਗੇ ਆ, ਚਲਾਨ ਘਰੇ ਆ ਜਾਊਗਾ, ਬੰਦਾ ਲਾਈਨ ਤੋਂ ਦੋ ਕਦਮ ਪਿੱਛੇ ਖੜਦਾ ਹੈਗਾ।
ਚੰਡੀਗੜ੍ਹ ਜਾਂਦੇ ਆ, ਹਾਂ ਹਾਂ ਹਾਂ, ਉੱਥੇ ਯਾਰ ਬੰਦਾ ਬੰਦੇ ਦਾ ਪੁੱਤ ਬਣ ਕੇ ਚੱਲਦਾ ਹੁੰਦਾ ਨਾ ਸਿੱਧਾ ਹੀ, ਉਹੀ ਬੰਦੇ ਹੁੰਦੇ ਨੇ।
ਉਹੀ ਬੰਦੇ ਹੁੰਦੇ ਆ, ਸਾਰਾ ਕੁਝ ਉਹੀ ਹੁੰਦਾ।
ਹਾਂ, ਉੱਥੇ ਇਹ ਵੀ ਪਤਾ ਵੀ ਸੱਠ ਦੀ ਸਪੀਡ ਤੋਂ ਅੱਗੇ ਨਹੀਂ ਕਰਨੀ, ਉੱਥੇ ਇਹ ਵੀ ਪਤਾ ਵੀ ਰੈੱਡ ਲਾਈਟ ਜੰਪ ਨਹੀਂ ਕਰਨੀ। ਯਾਰ ਉੱਥੇ ਅਸੀਂ ਬੰਦੇ ਬਣ ਜਾਂਦੇ ਆ। ਪੰਜਾਬ 'ਚ ਜਦੋਂ ਅਸੀਂ ਮੋਹਾਲੀ ਤੱਕ ਵਾਪਸ ਆ ਜਾਂਦੇ ਆ, ਫਿਰ ਅਸੀਂ ਫੇਰ ਜਾਨਵਰ ਹੋ ਜਾਂਦੇ ਆ, ਭੇਡ ਚਾਲ 'ਚ ਫਸ ਜਾਂਦੇ ਆ ਆਪਾਂ।
ਹੂੰ
ਅੱਜ ਇਹ ਇਸੇ ਤਰੀਕੇ ਦੀ ਇਹ ਭੇਡ ਚਾਲ ਸੀਗੀ।
ਜਿਹੜਾ ਪੰਜਾਹ ਰੁਪਏ ਦਾ ਤੇਲ ਡੇਲੀ ਪਾਉਂਦਾ ਸੀ, ਅੱਜ ਤਾਂ ਉਹਨੇ ਟੈਂਕੀ ਫੁੱਲ ਕਰਵਾਈ,
ਹਾਂ, ਜਿਹਨੇ ਕਿਤੇ ਜਾਣਾ ਵੀ ਨਹੀਂ, ਲੋਕਲ ਗੱਡੀ ਅਸੀਂ ਚਲਾਉਣੀ ਹੈ ਤੇ ਉਹ ਵੀ ਅਸੀਂ ਟੈਂਕੀਆਂ ਫੁੱਲ ਕਰਾਉਂਦੇ ਰਹੇ ਆ।
ਕੋਈ ਬੋਤਲਾਂ ਚੱਕੀ ਫਿਰਦਾ ਜੀ।
ਬਸ ਜੋ ਮਿਲਦਾ ਪਵਾ ਲਓ, ਕੋਈ ਗੱਲ ਨਹੀਂ, ਪੈਸੇ ਨਹੀਂ ਵੀ ਹੈਗੇ ਤਾਂ ਫੜ ਲਓ ਇਧਰੋਂ, ਪਰ ਤੇਲ ਜ਼ਰੂਰੀ ਹੈ।
ਹੂੰ ਹੂੰ On air podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਨੇ ਸਟੂਡੀਓ ਦੇ ਵਿੱਚ ਮੌਜੂਦ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ। ਅੱਜ ਗੱਲ ਕਰਾਂਗੇ ਕੇਂਦਰ ਸਰਕਾਰ ਦੇ ਵੱਲੋਂ ਲਿਆਂਦੇ ਗਏ Hit & Run ਕਾਨੂੰਨ ਦੇ ਉੱਤੇ। ਇਸ ਕਾਨੂੰਨ ਨੂੰ ਲੈ ਕੇ ਕਾਫੀ ਵਿਰੋਧ ਹੋਇਆ ਤੇ ਪੰਜਾਬ ਦੇ ਵਿੱਚ ਸਵੇਰ ਤੋਂ ਲੈ ਕੇ ਹੁਣ ਤੱਕ ਜੋ ਕੁਝ ਹੋਇਆ, ਇਹਨਾਂ ਤਮਾਮ ਗੱਲਾਂ ਤੇ ਚਰਚਾ ਕਰਾਂਗੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਰਾਓ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਦੇਖੋ ਅੱਜ ਕਿਸ ਤਰੀਕੇ ਦੇ ਦਾ ਮਾਹੌਲ ਬਣਿਆ, ਲੋਕਾਂ ਦੀ ਭੀੜ ਪੰਪਾਂ ਤੇ, ਲੜੋ ਲੜਾਈ ਇੱਕ ਦੂਜੇ ਦੇ ਨਾਲ, ਹਨਾ?
ਹੂੰ ਹੂੰ
ਇਸ ਤਰ੍ਹਾਂ ਲੱਗਣ ਲੱਗ ਗਿਆ ਜਿਵੇਂ ਕੋਵਿਡ ਦੇ ਵਿੱਚ ਹੋਇਆ ਸੀਗਾ, ਜਦੋਂ ਦੁਕਾਨਾਂ ਖੁੱਲ੍ਹੀਆਂ ਸੀ ਦੋ ਘੰਟਿਆਂ ਲਈ ਲੋਕਾਂ ਨੇ ਸਟੋਰ ਕੀਤਾ ਸੀਗਾ।
ਹੂੰ ਹੂੰ
ਜਿਹੜੇ ਕਾਨੂੰਨਾਂ ਦਾ ਵਿਰੋਧ ਹੋ ਰਿਹਾ ਜਾਂ ਜੋ ਹਾਲਾਤ ਬਣਦੇ ਜਾ ਰਹੇ ਨੇ, ਕੀ ਇਸ ਦੇ ਨਾਲ ਆਉਣ ਵਾਲੇ ਹਾਲਾਤ ਹੋਰ ਕੀ ਹੋਣਗੇ?
ਰਾਜਦੀਪ, ਪਹਿਲੀ ਗੱਲ ਤਾਂ ਇਹ ਜਿਹੜੀ ਤੁਸੀਂ ਗੱਲ ਕਹੀ, ਤੇ ਪਹਿਲਾਂ ਥੋੜ੍ਹਾ ਜਿਹਾ ਇਹਦੇ ਤੇ ਰਿਐਕਸ਼ਨ ਬਣਦਾ ਹਨਾ, ਜਿਵੇਂ ਕਿਵੇਂ ਦੇਖਿਆ ਸੀ ਸਵੇਰ ਤੋਂ ਕੱਲ੍ਹ ਰਾਤ ਤੱਕ ਨਾਰਮਲ ਸੀ।
ਹੂੰ ਜੀ ਹੂੰ
ਮੈਨੂੰ ਯਾਦ ਆ ਮੈਂ ਘਰ ਜਾਣ ਲੱਗੇ ਵਾਪਸ, ਮੈਂ ਉਹੀ ਜਿਵੇਂ ਆਪਾਂ ਕਾਰ 'ਚ ਥੋੜ੍ਹਾ ਜਿਹਾ ਪਾਉਂਦੇ ਆਪਾਂ, ਥੋੜ੍ਹਾ ਜਿਹਾ ਤੇਲ ਪਾਇਆ ਤੇ ਚਲੇ ਗਏ।
ਬਿਲਕੁਲ।
ਤੇ ਅੱਜ ਸਵੇਰੇ ਜਦੋਂ ਦੇਖਿਆ ਕਿ ਆਹ ਚੀਜ਼ਾਂ ਹੋ ਗਈਆਂ ਨੇ, ਇੱਕੋ ਦਮ ਹੜਤਾਲ ਦੀ ਕਾਲ ਹੋਈ। ਦੇਖੋ ਪਹਿਲਾਂ ਕੋਈ ਹੜਤਾਲ ਦਾ ਸੱਦਾ ਵੀ ਨਹੀਂ ਸੀ।
ਸਵੇਰੇ ਵੀ ਰਾਹੁ ਜੀ ਮੈਨੂੰ ਯਾਦ ਆ ਵੀ ਦਸ ਗਿਆਰਾਂ ਵਜੇ ਤੱਕ ਇੰਨਾ ਕੁਝ ਨਹੀਂ ਸੀਗਾ, ਬਾਰਾਂ ਕੁ ਵਜੇ ਤੱਕ ਜ਼ਿਆਦਾ ਹੋ ਗਿਆ।
ਹਾਂ, ਠੀਕ ਰਿਹਾ। ਹਾਂ ਹਾਂ, ਗੱਲ ਇਹ ਹੋ ਗਈ ਰਾਜਦੀਪ, ਗੱਲ ਇਹ ਹੈ ਕਿ ਭੇਡ ਚਾਲ 'ਚ ਫਸ ਜਾਂਦੇ ਹਾਂ ਆਪਾਂ।
ਹੂੰ
ਅੱਜ ਇਹ ਇਸੇ ਤਰੀਕੇ ਦੀ ਇਹ ਭੇਡ ਚਾਲ ਸੀਗੀ ਕਿ ਇਹ ਅਫਵਾਹਾਂ ਇੱਕ ਤਾਂ ਬਹੁਤ ਛੇਤੀ ਅਸੀਂ ਉਡਾ ਦਿੰਦੇ ਹਾਂ ਤੇ ਅਸੀਂ ਅਫਵਾਹਾਂ 'ਚ ਫਸ ਵੀ ਜਾਂਦੇ ਹਾਂ ਕਿ ਜੀ ਫੇਰ ਤਾਂ ਜੀ ਤੇਲ ਨਹੀਂ ਮਿਲਣਾ, ਖੜ੍ਹ ਜੂਗਾ ਕੰਮ, ਭੱਜ ਲਓ।
ਹੂੰ ਹੂੰ
ਜਿਹਦੀ ਗੱਡੀ 'ਚ ਜਾਂ ਜਿਹਦੇ ਮੋਟਰਸਾਈਕਲ 'ਚ ਅੱਧੀ ਟੈਂਕੀ ਵੀ ਸੀਗੀ ਤੇਲ ਦੀ, ਉਹ ਵੀ ਦੋ ਘੰਟੇ ਖੜਿਆ ਲਾਈਨ ਦੇ ਵਿੱਚ ਕਿ ਮੈਂ ਇਹਨੂੰ ਫੁੱਲ ਕਰਾ ਲਾਂ।
ਇਹਨੂੰ ਛੱਡੋ ਜੀ, ਜਿਹੜਾ ਪੰਜਾਹ ਰੁਪਏ ਦਾ ਤੇਲ ਡੇਲੀ ਪਾਉਂਦਾ ਸੀ, ਅੱਜ ਤਾਂ ਉਹਨੇ ਟੈਂਕੀ ਫੁੱਲ ਕਰਵਾਈ।
ਹੂੰ ਹਾਂ, ਟੈਂਕੀ ਫੁੱਲ ਕਰਾ ਲਈ ਹੈ ਨਾ, ਕਿ ਜਿੱਦਾਂ ਹੈ ਹੀ ਨਹੀਂ, ਚੀਜ਼ਾਂ ਹੀ ਨਹੀਂ।
ਹੂੰ
ਮਤਲਬ ਠੀਕ ਹੈ, ਮੁਸ਼ਕਿਲ ਆ ਜਾਂਦੀ ਹੈ, ਪਰ ਜੇ ਮੁਸ਼ਕਿਲ ਇਹੋ ਜਿਹੇ ਹਾਲਾਤ ਆਉਂਦੇ ਨੇ ਤਾਂ ਉਹਨਾਂ ਦਾ ਹੱਲ ਵੀ ਬਹੁਤ ਸਾਰਾ ਨਿਕਲ ਆਉਂਦਾ।
ਹੂੰ
ਤੇ ਘੱਟੋ ਘੱਟ ਇਹ ਤਾਂ ਨਹੀਂ ਹੈ ਕਿ ਤੁਸੀਂ ਕੱਲ੍ਹ ਨੂੰ ਦੇਖੋ, ਜਿਹਨੂੰ ਤਾਂ ਬਹੁਤ ਜ਼ਰੂਰੀ ਸੀ, ਜਿਹਨੇ ਤਾਂ ਮੰਨਿਆ ਕਿ ਕੱਲ੍ਹ ਨੂੰ ਵੀ ਕਿਤੇ ਉਹਨੇ ਸਵੇਰੇ ਜਾਣਾ ਆ ਜਾਂ ਅੱਜ ਉਹਨੇ ਕਿਤੇ ਦੂਰ ਜਾਣਾ, ਉਹਦਾ ਤਾਂ ਆਪਾਂ ਮੰਨੀਏ ਕਿ ਉਹਦੀ ਮਜਬੂਰੀ ਹੈ।
ਹੂੰ ਜੀ
ਜਿਹਨੇ ਕਿਤੇ ਜਾਣਾ ਵੀ ਨਹੀਂ, ਲੋਕਲ ਗੱਡੀ ਅਸੀਂ ਚਲਾਉਣੀ ਹੈ ਤੇ ਉਹ ਵੀ ਅਸੀਂ ਟੈਂਕੀਆਂ ਫੁੱਲ ਕਰਾਉਂਦੇ ਰਹੇ ਹਾਂ, ਤੇ ਹੁਣ ਪਿੱਛੋਂ ਅਸੀਂ ਪੰਪ ਮੁਕਾਤੇ ਆ।
ਹੂੰ
ਪਿੱਛੋਂ ਸਪੋਜ਼ ਕਰੋ ਕੋਈ ਐਮਰਜੈਂਸੀ ਆ ਜੇ ਬੰਦੇ ਨੂੰ, ਕਿਸੇ ਨੂੰ, ਕਿੱਥੋਂ ਲਊਗਾ ਤੇਲ?
ਹੂੰ ਜੀ
ਉਹ ਤਾਂ ਗਿਆ ਨਾ, ਐਮਰਜੈਂਸੀ 'ਚ ਤਾਂ ਪਹਿਲਾਂ ਫਸਿਆ, ਉੱਪਰੋਂ ਤੇਲ ਉਹਨੂੰ ਮਿਲੇ ਨਾ ਤਾਂ ਉਹ ਤਾਂ ਗਿਆ ਕੰਮ।
ਬਿਲਕੁਲ।
ਸੋ ਇਹ ਭੇਡ ਚਾਲ ਸੀਗੀ ਜਿਹ 'ਚ ਅਸੀਂ ਹਰ ਵਾਰ ਫਸ ਜਾਂਦੇ ਹਾਂ, ਅਸੀਂ ਸੋਚਦੇ ਹੀ ਨਹੀਂ। ਅੱਛਾ, ਗਵਾਂਢੀ ਹਜੇ ਟੈਂਕ ਫੁੱਲ ਕਰਾ ਕੇ ਆਇਆ ਵੀ ਉਹ ਗਵਾਂਢੀ ਫੁੱਲ ਕਰਾਇਆ ਵੀ ਨਹੀਂ ਨਹੀਂ ਚਲੋ ਛੇਤੀ ਚਲੋ ਆਪਾਂ ਵੀ ਕਰਾ ਕੇ ਆਈਏ,
ਹੂੰ ਇਹ ਵੀ ਬਹੁਤ ਵੱਡਾ ਹੁੰਦਾ ਹਨਾ, ਗੇਲਨ ਲੈ ਲਓ, ਕੋਈ ਬੋਤਲਾਂ ਚੱਕੀ ਫਿਰਦਾ ਜੀ।
ਬਸ ਜੋ ਮਿਲਦਾ ਪਵਾ ਲਓ, ਕੋਈ ਗੱਲ ਨਹੀਂ, ਪੈਸੇ ਨਹੀਂ ਵੀ ਹੈਗੇ ਤਾਂ ਫੜ ਲਓ ਇੱਧਰੋਂ, ਪਰ ਤੇਲ ਜ਼ਰੂਰੀ ਹੈ।
ਹੂੰ ਹੂੰ
ਤੇ ਇਸ ਕਰਕੇ ਅੱਧੇ ਲੋਕ ਤਾਂ ਭੇਡ ਚਾਲ 'ਚ ਫਸੇ ਨੇ। ਕੁਛ ਲੋਕ ਸੀਗੇ ਜਿਨ੍ਹਾਂ ਦੀ ਮਜਬੂਰੀ ਸੀ ਤੇ ਉਹਨਾਂ ਨੂੰ ਕਰਾਉਣਾ ਪੈਣਾ ਸੀ, ਠੀਕ ਹੈ।
ਹੂੰ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹਾਂਗਾ ਇਸ ਚੀਜ਼ ਦਾ ਰਾਹੁ ਜੀ, ਪੰਪ ਵਾਲਿਆਂ ਨੇ ਵੀ ਫਾਇਦਾ ਚੁੱਕਿਆ।
ਪਰ ਹਾਂ ਹੂੰ
ਦੁਪਹਿਰੇ ਖਬਰ ਆ ਰਹੀ ਸੀ, ਹਾਲਾਂਕਿ ਉਹ ਜਾਣਕਾਰੀ ਕਲੀਅਰ ਨਹੀਂ ਹੋ ਸਕੀ, ਪਰ ਇੰਨਾ ਪਤਾ ਲੱਗਿਆ ਕਿ ਲੁਧਿਆਣੇ ਦੇ ਵਿੱਚ ਇੱਕ ਪੰਪ ਸੀਗਾ ਜਿਹਨੇ ਇੱਕ ਸੌ ਸੱਠ ਰੁਪਏ ਪੈਟਰੋਲ ਕਰਤਾ, ਇੱਕ ਸੌ ਸੱਠ ਰੁਪਏ ਲੀਟਰ।
ਹੂੰ ਹੂੰ
ਦੇਖੋ ਲੋਕ ਇੱਕ ਸੌ ਸੱਠ ਰੁਪਏ ਵੀ ਪਵਾ ਰਹੇ ਸੀਗੇ।
ਦੇਖੋ ਉਹ ਤਾਂ ਫਿਰ ਉਹੀ ਗੱਲ ਆ ਨਾ ਕਿ ਫਾਇਦਾ ਚੱਕਦੇ ਆ, ਅਸੀਂ ਫਾਇਦਾ ਚੱਕਣ ਦਿੰਦੇ ਆ ਤੇ ਅਗਲਾ ਚੁੱਕਦਾ।
ਹੂੰ
ਖੈਰ ਅਜਿਹੇ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ, ਬਣਨੀ ਚਾਹੀਦੀ ਹੈ, ਕਿਉਂਕਿ ਇਸ ਤਰੀਕੇ ਦੇ ਹਾਲਾਤ 'ਚ ਤੁਸੀਂ ਇੱਦਾਂ ਨਹੀਂ ਕਰ ਸਕਦੇ।
ਹੂੰ
ਖੈਰ ਇਹ ਵਿਸ਼ਾ ਨਹੀਂ ਆਪਣਾ ਵਿਸ਼ਾ, ਤਾਂ ਇਹ ਤੁਹਾਡਾ ਸਵਾਲ ਇਹ ਸੀ ਕਿ ਜਿਹੜਾ Hit & Run ਦਾ ਜਿਹੜਾ ਨਵਾਂ ਕਾਨੂੰਨ ਬਣਿਆ ਹੈ ਨਾ, ਵੀ ਇਹਦੇ ਲਈ ਇੰਨੀ ਮਾਰੋ ਮਾਰੀ ਕਿਉਂ ਹੋ ਗਈ ਆ।
ਜੀ
ਹੁਣ ਥੋੜ੍ਹਾ ਜਿਹਾ ਰਾਜਦੀਪ ਪਿੱਛੇ ਸਮਝਣਾ ਪੈਣਾ ਆਪਾਂ ਨੂੰ।
ਜੀ
ਆਈ ਪੀ ਸੀ ਬਣਾਇਆ ਗਿਆ ਸੀ, ਇੰਡੀਅਨ ਪੀਨਲ ਕੋਡ, ਤੇ ਇਹ ਬਣਿਆ ਸੀ ਅੱਜ ਤੋਂ ਡੇਢ ਸੌ ਸਾਲ ਪਹਿਲਾਂ, ਕੋਈ ਇੱਕ ਸੌ ਸੱਠ ਤਰੇਹਠ ਸਾਲ ਪਹਿਲਾਂ ਬਣਿਆ ਸੀ, ਜਦੋਂ ਅੰਗਰੇਜ਼ੀ ਹਕੂਮਤ ਸੀਗੀ।
ਹਾਂਜੀ। ਹੂੰ ਹੂੰ
ਤੇ ਉਸ ਵੇਲੇ ਤੁਸੀਂ ਡੇਢ ਸੌ ਸਾਲ ਪਹਿਲਾਂ ਪਿੱਛੇ ਥੋੜ੍ਹਾ ਜਿਹਾ ਵੈਸੇ ਹੀ ਸੋਚ ਕੇ ਦੇਖੋ ਕਿ ਕੀ ਹੋਣਾ, ਸੜਕਾਂ ਕਈਆਂ ਜਿਹੀਆਂ ਹੋਣਗੀਆਂ, ਕਿਹੜੀ ਗੱਡੀ ਹੋਣੀ ਆ, ਟਰੱਕ ਇੱਕ ਅੱਧਾ ਹੋਊਗਾ ਮੁਸ਼ਕਿਲ ਦੇ ਨਾਲ।
ਹੂੰ
ਸੋ ਉਦੋਂ ਇਹ ਕਾਨੂੰਨ ਬਣਿਆ ਸੀ। ਉਦੋਂ ਜਿਹੜੇ ਜਿਹੜੇ ਅਪਰਾਧ ਹੁੰਦੇ ਸੀਗੇ ਨਾਰਮਲੀ ਚੱਲ ਰਹੇ ਸੀ ਦੁਨੀਆ 'ਚ ਜਾਂ ਇੰਗਲੈਂਡ 'ਚ ਚੱਲਦੇ ਸੀਗੇ, ਤੇ ਉਹੀ ਉਹਨਾਂ ਨੇ ਇੱਥੇ ਇੰਪਲੀਮੈਂਟ ਕੀਤੇ ਨੇ, ਠੀਕ ਆ, ਵੀ ਮਰਡਰ, ਚੋਰੀ, ਚਾਰ ਸੌ ਵੀਹ ਇਹ ਹੋ ਗਿਆ ਨਾ, ਇਹ ਸਾਰੀਆਂ ਧਾਰਾਵਾਂ ਲਾ ਕੇ ਤਕਰੀਬਨ ਰਲਦਾ ਮਿਲਦਾ ਜਾਂ ਇੰਗਲੈਂਡ ਦੇ ਨਾਲ ਰਲਦਾ ਮਿਲਦਾ ਜਾਂ ਉਹਨਾਂ ਨੇ ਆਈ ਪੀ ਸੀ ਬਣਾਤੀ, ਇੰਡੀਅਨ ਪੀਨਲ ਕੋਡ ਬਣਾਤਾ, ਤੇ ਉਹਦੇ ਤਹਿਤ ਆ ਜਿਹੜਾ ਦੋ ਹੋਰ ਕਾਨੂੰਨ ਨੇ ਨਾਲ, ਤੇ ਉਹਦੇ ਤਹਿਤ ਹੀ ਸਜ਼ਾਵਾਂ ਜਿਹੜੀਆਂ ਫਿਕਸ ਹੋਣ ਲੱਗੀਆਂ।
ਹੂੰ
ਹੁਣ ਗੱਲ ਇਹ ਹੁਣ ਡੇਢ ਸੌ ਸਾਲ ਬਾਅਦ ਆ ਕੇ ਹੁਣ ਹਾਲਾਤ ਇਹ ਨੇ ਕਿ ਸੜਕਾਂ ਤਾਂ ਬਣ ਗਈਆਂ ਨੋ ਡਾਊਟ, ਪਰ ਵਾਹਨ ਕਿੰਨੇ ਵਧੇ ਨੇ, ਵਹੀਕਲ ਕਿੰਨੇ ਜ਼ਿਆਦਾ ਵਧੇ ਨੇ, ਤੇ ਇਸ ਵਹੀਕਲਾਂ ਦੇ ਚੱਕਰਾਂ ਦੇ ਵਿੱਚ ਐਕਸੀਡੈਂਟ ਵੀ ਬਹੁਤ ਸਾਰੇ ਵੱਧ ਜਾਂਦੇ ਨੇ।
ਹੂੰ ਜੀ।
ਸੋ ਜਿਹੜਾ ਆਈ ਪੀ ਸੀ ਦੀ ਡੇਢ ਸੌ ਸਾਲ ਪਹਿਲਾਂ ਕਾਨੂੰਨ ਬਣਿਆ ਸੀ, ਜਿਹੜਾ ਹੁਣ ਤੱਕ ਵੀ ਚੱਲਦਾ ਆ ਰਿਹਾ, ਹਜੇ ਇਹ ਬੀ ਐਨ ਐਸ ਹੈ ਜਿਹੜਾ ਇਹ ਐਕਟਿਵ ਹੋਣਾ, ਹਜੇ ਲਾਗੂ ਨਹੀਂ ਹੋਇਆ। ਲੋਕ ਸਭਾ ਰਾਜ ਸਭਾ 'ਚ ਪਾਸ ਹੋ ਗਿਆ, ਉਹ ਰਾਸ਼ਟਰਪਤੀ ਦੀ ਮਨਜ਼ੂਰੀ ਮਿਲ ਜਾਣੀ ਹੈ, ਫਿਰ ਇਹ ਲਾਗੂ ਹੋ ਜਾਊਗਾ।
ਹੂੰ ਜੀ।
ਤੇ ਇਹ ਜਿਹੜਾ ਆਈ ਪੀ ਸੀ ਚੱਲ ਰਿਹਾ ਹਾਲੇ ਤੱਕ ਰਾਜਦੀਪ, ਉਹਦੇ 'ਚ Hit & Run ਦਾ ਕੋਈ ਕਲੌਜ਼ ਨਹੀਂ ਸੀ, ਮਤਲਬ Hit & Run ਦਾ ਕੋਈ ਉਹਦੇ ਤੇ ਕਾਨੂੰਨ ਹੈ ਹੀ ਨਹੀਂ ਸੀ।
ਹੂੰ ਜੀ।
ਸੋ ਕੀ ਸੀ, ਇੱਕ ਵੈਸੇ ਚੱਲ ਰਿਹਾ ਸੀਗਾ ਕੰਮ ਕਿ ਜੇ ਐਦਾਂ ਕਿਸੇ ਡਰਾਈਵਰ ਤੋਂ ਹੋ ਗਿਆ ਤੇ ਉਹਨੂੰ ਫਿਰ ਇਹ ਹੈ ਕਿ ਵੱਧ ਤੋਂ ਵੱਧ ਦੋ ਕੁ ਸਾਲ ਦੀ ਸਜ਼ਾ ਤੇ ਥੋੜ੍ਹਾ ਜਿਹੇ ਪੈਸੇ ਜੁਰਮਾਨੇ, ਤੇ ਪਲੱਸ ਇਹ ਸੀਗਾ ਕਿ ਥਾਣੇ ਜੇ ਤੁਹਾਨੂੰ ਪੁਲਿਸ ਲੈ ਵੀ ਜਾਂਦੀ ਹੈ ਡਰਾਈਵਰ ਨੂੰ ਫੜ ਕੇ, ਤਾਂ ਥਾਣੇ 'ਚ ਤੁਹਾਡੀ ਬੇਲ ਹੋ ਜਾਂਦੀ ਸੀ, ਜ਼ਮਾਨਤ ਹੋ ਗਈ ਤੇ ਤੁਸੀਂ ਫ੍ਰੀ।
ਹੂੰ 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 ਜੀ।
ਤੇ ਹੁਣ ਜਦੋਂ ਇਹ ਕੇਸ ਇੰਨੇ ਵਧਣ ਲੱਗ ਗਏ Hit & Run ਦੇ, ਤੇ ਜਿਹਦੇ 'ਚ ਸਭ ਤੋਂ ਵੱਡੀ ਗੱਲ ਇਹ ਸੀ ਕਿ ਹਿੱਟ ਕਰਕੇ ਤੁਸੀਂ ਜਦੋਂ ਭੱਜ ਲਏ ਤੇ ਉਹ ਬੰਦਾ ਸੁੰਨਸਾਨ ਇਲਾਕੇ 'ਚ ਇਕੱਲਾ ਪਿਆ, ਤੇ ਉਹ ਤਾਂ ਫਿਰ ਸਮਝੋ ਕਿ ਜੇ ਪੰਜ ਮਿੰਟ 'ਚ ਨਾ ਸਾਂਭਿਆ ਤਾਂ ਮਰ ਗਿਆ ਬੰਦਾ, ਕਿਸੇ ਦਾ ਜੀਅ ਤਾਂ ਚਲਿਆ ਗਿਆ ਨਾ।
ਜੀ। ਜੀ।
ਤੁਹਾਡੇ ਲਈ ਉਹ ਬੰਦਾ ਇੰਪੋਰਟੈਂਟ ਨਹੀਂ ਹੋ ਸਕਦਾ, ਪਰ ਜਿਹੜੇ ਪਰਿਵਾਰ ਦਾ ਉਹ ਜੀਅ ਹੈ, ਹੋ ਸਕਦਾ ਕਿ ਉਹਦੇ ਤੇ ਸੱਤ ਬੰਦੇ ਡਿਪੈਂਡ ਹੋਣ, ਉਹ ਇਕੱਲਾ ਕਮਾਉਣ ਵਾਲਾ ਹੋਵੇ, ਉਹ ਤਾਂ ਪਰਿਵਾਰ ਰੁਲ ਗਿਆ ਨਾ।
ਹੂੰ ਜੀ।
ਸੋ ਇਹ ਕਾਨੂੰਨ ਇਸ ਤਰੀਕੇ ਨਾਲ ਲੈ ਕੇ ਆਂਦਾ ਗਿਆ ਕਿ ਇੱਕ ਤਾਂ ਦੁਰਘਟਨਾ 'ਚ ਜਿਹੜੇ ਬੰਦੇ ਜਾਨਾਂ ਗਵਾ ਰਹੇ ਨੇ ਉਹਨਾਂ ਨੂੰ ਸਾਂਭ ਲਈਏ ਮੌਕੇ ਤੇ, Hit & Run ਨਾ ਹੋਵੇ।
ਜੀ।
ਸੋ ਇਸ ਕਰਕੇ ਜਿਹੜਾ ਨਵਾਂ ਬੀ ਐਨ ਐਸ ਕਾਨੂੰਨ ਬਣਿਆ, ਆਈ ਪੀ ਸੀ ਹਟ ਜਾਣਾ ਹੁਣ, ਆਈ ਪੀ ਸੀ ਦੀ ਥਾਂ ਤੇ ਬੀ ਐਨ ਐਸ ਦੀਆਂ ਧਾਰਾਵਾਂ ਲੱਗਣਗੀਆਂ ਸਾਰੀਆਂ, ਭਾਰਤੀ ਨਿਆਂ ਸੰਹਿਤਾ ਇਹਨੂੰ ਕਿਹਾ ਜਾਂਦਾ।
ਹੂੰ ਜੀ। ਹੂੰ
ਤੇ ਇਹਦੇ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਦੇ ਵਿੱਚ ਕੀ ਕੀਤਾ ਕਿ Hit & Run ਨੂੰ ਸ਼ਾਮਲ ਕਰ ਲਿਆ। ਸ਼ਾਮਲ ਕਰਕੇ ਕੀ ਕੀਤਾ ਕਿ ਇਹਦੇ 'ਚ ਜੇ ਪਹਿਲਾਂ ਇੱਕ ਅਫੈਂਸ ਕਰਦੇ ਆ ਤਾਂ ਪੰਜ ਸਾਲ ਦੀ ਸਜ਼ਾ ਤੇ ਦੋ ਤਿੰਨ ਲੱਖ ਰੁਪਏ ਜੁਰਮਾਨਾ, ਤੇ ਜੇ ਇਸ ਤੋਂ ਵੀ ਫਿਰ ਉਹੀ ਗੱਲ ਆ ਦੁਬਾਰਾ ਹੋ ਜਾਂਦਾ Hit & Run ਦਾ, ਉਸੇ ਹੋਰ ਸੀਰੀਅਸ ਹੋ ਜਾਂਦਾ ਮਾਮਲਾ, ਤੇ ਉਹਦੇ 'ਚ ਫਿਰ ਰਾਜਦੀਪ ਦਸ ਸਾਲ ਤੱਕ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ।
ਹੂੰ ਹੂੰ ਜੀ।
ਹੁਣ ਜਿਵੇਂ ਹੀ ਡਰਾਈਵਰ ਵੀਰਾਂ ਨੂੰ ਇਹ ਗੱਲ ਪਤਾ ਲੱਗੀ ਤੇ ਉਹ ਹੋਸ਼ ਉੱਡ ਗਏ ਉਹਨਾਂ ਦੇ ਕਿ ਯਾਰ ਇਹ ਤਾਂ ਗਲਤ ਹੋ ਗਿਆ ਕੰਮ।
ਹੂੰ ਬਿਲਕੁਲ।
ਤੇ ਉਹ ਕਹਿੰਦੇ ਕਿ ਇਸ ਹਿਸਾਬ ਦੇ ਨਾਲ ਤਾਂ ਅਸੀਂ ਗੱਡੀ ਚਲਾ ਹੀ ਨਹੀਂ ਸਕਦੇ।
ਉਹ ਕਹਿੰਦੇ ਜਿਹਦੀ ਦਸ ਹਜ਼ਾਰ ਰੁਪਇਆ ਤਨਖਾਹ, ਜੇ ਕੱਲ੍ਹ ਨੂੰ ਉਹਦੇ ਤੋਂ ਬਾਈ ਚਾਂਸ ਇਹੋ ਜਿਹੀ ਘਟਨਾ ਘਟ ਗਈ ਤਾਂ ਇੱਕ ਡਰਾਈਵਰ ਗਰੀਬ ਵਿਚਾਰਾ ਜਿਹਦੀ ਤਨਖਾਹ ਹੀ ਦਸ ਹਜ਼ਾਰ ਰੁਪਇਆ, ਉਹ ਦਸ ਲੱਖ ਰੁਪਇਆ ਕਿਵੇਂ ਜੁਰਮਾਨਾ ਦੇ ਦੂਗਾ?
ਹੂੰ ਹੈਗਾ ਇਹਦਾ ਇਲਾਜ ਇੱਕ।
ਹੂੰ
ਇਹਦਾ ਇਲਾਜ ਸਭ ਤੋਂ ਵੱਡਾ ਇਹੀ ਹੈ ਰਾਜਦੀਪ ਕਿ ਦੇਖੋ ਤੁਸੀਂ ਰਸ਼ ਰੈਸ਼ ਡਰਾਈਵਿੰਗ ਹੀ ਨਾ ਕਰੋ, ਤੁਸੀਂ ਅਣਗਹਿਲੀ ਕਰੋ ਹੀ ਨਾ।
ਹੂੰ
ਸਾਡੇ ਮੋਸਟਲੀ ਕਿਉਂਕਿ ਜ਼ਿਆਦਾ ਜਿਹੜੀ ਟਰਾਂਸਪੋਰਟ ਹੈ ਉਹ ਟਰੱਕਾਂ ਜਾਂ ਬੱਸਾਂ ਦੀ ਜ਼ਿਆਦਾ ਆ। ਅਸੀਂ ਦੇਖਦੇ ਹਾਂ ਕਿ ਅਕਸਰ ਐਕਸੀਡੈਂਟ ਵੀ ਹੁੰਦੇ ਉਹ ਟਰੱਕਾਂ ਬੱਸਾਂ ਦੇ ਨਾਲ ਜ਼ਿਆਦਾ ਹੁੰਦੇ ਨੇ, ਹਨਾ।
ਜੀ। ਹੂੰ
ਕਾਰ ਕਾਰ ਆਪਸ 'ਚ ਬਹੁਤ ਘੱਟ ਭਿੜਦੀਆਂ ਨੇ।
ਜੀ।
ਟਰੱਕਾਂ ਦੀ ਲਪੇਟ 'ਚ ਸਕੂਟਰ ਵਾਲਾ ਆ ਗਿਆ, ਗੱਡੀ ਵਾਲਾ ਆ ਗਿਆ, ਬੱਸ ਦੀ ਲਪੇਟ 'ਚ ਆ ਗਿਆ। ਇਹਨਾਂ ਦਾ ਇੱਕ ਰੀਜ਼ਨ ਇਹ ਆ, ਹੋ ਸਕਦਾ ਕਿ ਆਪਾਂ ਨੂੰ ਡਰਾਈਵਰ ਭਰਾ ਬਹੁਤ ਗਾਲਾਂ ਵੀ ਕੱਢ ਸਕਦੇ ਨੇ, ਪਰ ਜੋ ਸੱਚਾਈ ਹੈ ਉਹ ਸੱਚਾਈ ਹੈ।
ਹੂੰ ਜੀ।
ਇਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਸਾਡੇ ਜਿਹੜੇ ਡਰਾਈਵਰ ਵੀਰ ਨੇ ਉਹ ਬਹੁਤ ਅਣਗਹਿਲੀ ਦੇ ਨਾਲ ਡਰਾਈਵਿੰਗ ਕਰਦੇ ਨੇ।
ਹੂੰ
ਜੇ ਤੁਹਾਨੂੰ ਆਪਣੀ ਡਰਾਈਵਿੰਗ ਤੇ ਇੰਨਾ ਕੌਨਫੀਡੈਂਟ ਹੈ ਹੀ ਨਹੀਂ ਸੋ ਕਿ ਇਹ ਸਾਡੇ ਤੋਂ ਤਾਂ ਹਾਦਸਾ ਹੋ ਜਾਣਾ ਜੀ।
ਹੂੰ ਜੀ।
ਜੇ ਅਗਰ ਅਸੀਂ ਦੇਖ ਕੇ ਚਲਾਵਾਂਗੇ ਤੇ ਸਾਨੂੰ ਪਤਾ ਹੈ ਕਿ ਜੇ ਅਸੀਂ ਗਲਤ ਨਹੀਂ ਚਲਾਵਾਂਗੇ ਤਾਂ ਹਾਦਸਾ ਨਹੀਂ ਹੋਊਗਾ।
ਜੀ। ਹੂੰ
ਉਹ ਜਿਹੜਾ ਕਹਿੰਦੇ ਨੇ ਕਿ ਅਸੀਂ ਠੀਕ ਜਾਂਦੇ ਹਾਂ ਜੀ, ਕਈ ਵਾਰ ਅਗਲਾ ਆ ਕੇ ਮਾਰ ਲੈਂਦਾ, ਉਹ ਰਾਜਦੀਪ ਹਜ਼ਾਰਾਂ ਕੇਸਾਂ ਦੇ ਵਿੱਚੋਂ ਇੱਕ ਜਾਂ ਦੋ ਕੇਸ ਇਹੋ ਜਿਹੇ ਹੁੰਦੇ ਨੇ ਕਿ ਸਾਡੀ ਗਲਤੀ ਨਹੀਂ, ਦੂਜਾ ਆ ਕੇ ਵੱਜ ਜਾਂਦਾ।
ਹੂੰ ਜੀ।
ਇਹ ਦੇਖੋ ਜੇ ਵੱਜ ਗਿਆ, ਅਸੀਂ ਠੀਕ ਜਾ ਰਹੇ ਹਾਂ, ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਠੀਕ ਸੀ ਨਾ।
ਹੂੰ ਹੂੰ
ਅਸੀਂ ਦੇਖੋ ਕਿਲੋਮੀਟਰ ਦੀ ਲਿਮਟ ਵੀ ਸਪੀਡ ਦੀ ਸੀ, ਅਸੀਂ ਖੱਬੇ ਹੱਥ ਵੀ ਚੱਲ ਰਹੇ ਸੀ, ਅਸੀਂ ਫੋਲੋ ਸਾਰਾ ਕੁਝ ਕਰ ਰਹੇ ਸੀ, ਦੂਜਾ ਆ ਕੇ ਵੱਜਿਆ ਤਾਂ ਇਹਦੇ 'ਚ ਤੁਹਾਨੂੰ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ,
ਹੂੰ ਜੀ।
ਤੁਸੀਂ ਤਾਂ ਠੀਕ ਹੋ ਨਾ।
ਹੂੰ
ਕਾਨੂੰਨ ਨੇ ਤਾਂ ਇਹੀ ਦੇਖਣਾ ਕਿ ਤੁਸੀਂ ਠੀਕ ਹੋ ਬਸ, ਫਿਰ ਤੁਹਾਨੂੰ ਥੋੜੀ ਨਾ ਸਜ਼ਾ ਹੋ ਜਾਊਗੀ। ਸਜ਼ਾ ਤਾਂ ਉੱਥੇ ਹੋਣੀ ਆ ਨਾ ਜਿੱਥੇ ਤੁਸੀਂ ਕਿਸੇ ਨੂੰ ਹਿੱਟ ਕਰੋਗੇ ਤੇ ਫਿਰ ਉੱਥੋਂ ਭੱਜੋਗੇ, ਮਤਲਬ ਰਨ ਕਰੋਗੇ।
ਜੀ।
ਫਿਰ ਜਿਹੜਾ ਪਿੱਛੇ ਤੁਸੀਂ ਵਿਕਟਮ ਛੱਡ ਗਏ, ਉਹ ਪੀੜਤ ਛੱਡ ਦੇ ਛੱਡ ਗਏ ਬੰਦਾ, ਫਿਰ ਉਹਦੀ ਜੇ ਮੌਤ ਹੋ ਜਾਂਦੀ ਹੈ ਤੇ ਫਿਰ ਉਹਦੀ ਮੌਤ ਦਾ ਜ਼ਿੰਮੇਵਾਰ ਫਿਰ ਤੋਂ ਤੁਹਾਨੂੰ ਠਹਿਰਾਇਆ ਜਾਊਗਾ।
ਹੂੰ ਜੀ।
ਤੇ ਦੇਖੋ ਇੱਕ ਗੱਲ ਹੈ ਰਾਜਦੀਪ, ਮੈਨੂੰ ਪਤਾ ਬਹੁਤ ਸਾਰੇ ਸਵਾਲ ਤੁਹਾਡੇ ਮਨ ਚ ਆਉਣਗੇ, ਆਪਾਂ ਕਲੀਅਰ ਕਰਾਂਗੇ ਗੱਲਾਂ।
ਹੂੰ ਜੀ।
ਪਹਿਲਾਂ ਦੋ ਚੀਜ਼ਾਂ ਨੋਟ ਕਰ ਲਈਏ।
ਹੂੰ
ਇੱਕ ਤਾਂ ਇਹ ਹੈ ਕਿ ਇਹ ਜੇ ਕਾਨੂੰਨ ਬਣਿਆ, ਇਹ ਇਕੱਲਾ ਯਾਰ ਬੱਸ ਡਰਾਈਵਰਾਂ ਤੇ ਟਰੱਕ ਡਰਾਈਵਰਾਂ ਲਈ ਥੋੜੀ ਬਣਿਆ, ਤੁਹਾਡੇ ਲਈ ਵੀ ਹੈ, ਮੇਰੇ ਲਈ ਵੀ ਹੈ, ਸਾਰੇ ਜਿਹੜੇ ਦਰਸ਼ਕ ਦੇਖ ਰਹੇ ਨੇ ਤੁਹਾਡੇ ਲਈ ਵੀ ਹੈ, ਤਾਂ ਸਾਰਿਆਂ ਲਈ ਸੇਮ ਹੈ।
ਹੂੰ ਬਿਲਕੁਲ। ਹੂੰ
ਜੇ ਮੈਂ ਵੀ ਆਪਣੀ ਕਾਰ ਦੇ ਨਾਲ ਜਾਊਂਗਾ, ਜੇ ਕਿਸੇ ਕੋਈ ਰੱਬ ਨਾ ਕਰੇ ਕਿ ਦੁਰਘਟਨਾ ਹੁੰਦੀ ਆ, ਮੈਂ ਉੱਥੋਂ ਹਿੱਟ ਕਰਕੇ ਮੈਂ ਉੱਥੋਂ ਰਨ ਕਰ ਗਿਆ, ਮੌਕੇ ਤੇ ਮੇਰਾ ਪਤਾ ਨਹੀਂ ਲੱਗਿਆ, ਬਾਅਦ ਚੋਂ ਪੁਲਿਸ ਨੇ ਮੈਨੂੰ ਲੱਭ ਲਿਆ,
ਬਥੇਰੇ ਕੇਸ ਆਉਂਦੇ ਆ ਰਾਓ ਜੀ ਕਾਰਾਂ ਦੇ ਵੀ, ਆਪਾਂ ਦੇਖਦੇ ਹਾਂ।
ਜਾਂਦੇ ਨੇ ਨਾ ਰਾਜਦੀਪ।
ਹੂੰ
ਗੱਲ ਇਹੀ ਆ ਨਾ ਕਿ ਦੇਖੋ ਦੁਰਘਟਨਾ ਹੋ ਗਈ, ਤੁਹਾਡੀ ਗਲਤੀ ਸੀ ਜਾਂ ਕਿਸੇ ਹੋਰ ਦੀ ਗਲਤੀ ਸੀ, ਹੋ ਗਈ ਨਾ ਉਹ ਤਾਂ, ਪਰ ਉਸ ਦੁਰਘਟਨਾ 'ਚ ਜਿਹੜਾ ਬੰਦਾ ਜ਼ਖਮੀ ਹੋਇਆ ਘੱਟੋ ਘੱਟ ਉਹਨੂੰ ਸੰਭਾਲ ਤਾਂ ਤੁਸੀਂ ਸਕਦੇ ਹੋ।
ਹੂੰ ਜੀ।
ਰਾਜਦੀਪ ਅੱਸੀ ਨੱਬੇ ਪਰਸੈਂਟ ਇਹੋ ਜਿਹੇ ਮਾਮਲੇ ਨੇ ਕਿ ਜਿਹੜੇ Hit & Run ਦੇ ਕੇਸ 'ਚ ਦੇ ਕਰਕੇ ਹੀ ਬੰਦੇ ਮਰਦੇ ਨੇ।
ਹੂੰ
ਜੇ ਬੰਦਾ ਰਨ ਨਾ ਕਰੇ ਹਿੱਟ ਹੋਣ ਤੋਂ ਬਾਅਦ, ਜੇ ਉਹਨੂੰ ਸਾਂਭ ਲੇ ਤਾਂ ਅੱਸੀ ਪਰਸੈਂਟ ਬੰਦੇ ਬਚ ਸਕਦੇ ਨੇ।
ਜੀ।
ਇਹ ਅੱਸੀ ਪਰਸੈਂਟ ਦਾ ਬਹੁਤ ਵੱਡਾ ਅੰਕੜਾ ਹੁੰਦਾ ਕਿ ਬਚ ਸਕਦੇ ਨੇ।
ਅਕਸਰ ਇਹ ਚੀਜ਼ਾਂ ਦੇਖਦੇ ਹਾਂ ਆਪਾਂ, ਦੇਖਦੇ ਹਾਂ ਵੀ ਜਦੋਂ ਕੋਈ ਟਰੱਕ ਵਾਲਾ ਫੇਟ ਮਾਰ ਦਿੰਦਾ ਤਾਂ ਉਹ ਟਰੱਕ ਤਾਂ ਦੇਖੋ ਭਜਾਉਣਾ ਔਖਾ ਹੁੰਦਾ ਗਾ ਨਾ ਉੱਥੋਂ, ਉਹ ਟਰੱਕ ਛੱਡ ਕੇ ਆਪ ਭੱਜ ਜਾਂਦਾ ਗਾ ਉੱਥੋਂ, ਉਹਦਾ ਪਤਾ ਲੱਗ ਜਾਂਦਾ ਗਾ।
ਹੂੰ ਹੂੰ
ਇਸੇ ਚੀਜ਼ ਕਰਕੇ ਮੈਨੂੰ ਲੱਗਦਾ ਇਹ ਵੀ ਡਰ ਹੋ ਸਕਦਾ ਟਰੱਕ ਵੀਰਾਂ ਨੂੰ ਕਰਕੇ ਵੀ ਗੱਡੀਆਂ ਵਾਲੇ ਤਾਂ ਹੀ ਨਹੀਂ ਬੋਲਦੇ, ਕਿਉਂਕਿ ਗੱਡੀਆਂ ਨੂੰ ਪਤਾ ਭਜਾਉਣੀ ਸੌਖੀ ਹੈ, ਛੋਟੀ ਗੱਡੀ ਹੁੰਦੀ ਹੈ।
ਹੂੰ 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 ਨਹੀਂ ਨਹੀਂ, ਉਹ ਗੱਲ ਨਹੀਂ ਹੈ। ਸਪੀਡ ਤੇ ਹੁੰਦੀ ਹੈ ਚੀਜ਼, ਉਦੋਂ ਭਜਾਈ ਜਾ ਸਕਦੀ ਹੁੰਦੀ ਆ। ਗੱਲ ਇਹ ਨਹੀਂ ਹੈ, ਗੱਲ ਇਹ ਹੈ ਕਿ ਜਦੋਂ ਤੁਹਾਡੀ ਆਪਣੀ ਗੱਡੀ ਨੁਕਸਾਨੀ ਗਈ, ਗੱਡੀ ਬੰਦ ਹੋ ਗਈ ਤੇ ਇਸ ਸਿਚੁਏਸ਼ਨ ਦੇ ਵਿੱਚ ਫਿਰ ਨਹੀਂ ਭੱਜਿਆ ਜਾਂਦਾ, ਹਨਾ।
ਹੂੰ ਹੂੰ
ਪਰ ਗੱਲ ਇਹ ਹੈ ਨਾ ਕਿ ਤੁਸੀਂ ਸੋਚੋ ਕਿ ਜੇ ਅਸੀਂ ਅੱਜ ਇਸ ਚੀਜ਼ ਤੋਂ ਡਰ ਰਹੇ ਹਾਂ ਤੇ ਕੱਲ੍ਹ ਨੂੰ ਕੋਈ ਸਾਡੇ ਬੰਦੇ ਦਾ, ਰੱਬ ਨਾ ਕਰੇ, ਕੋਈ ਫੈਮਿਲੀ ਮੈਂਬਰ ਦੀ ਇੱਦਾਂ ਐਕਸੀਡੈਂਟ ਹੁੰਦਾ ਆ, ਤੇ ਘੱਟੋ ਘੱਟ ਸਾਨੂੰ ਇਹ ਤਾਂ ਹੈਗੀ ਆ ਕਿ ਜੇ ਬੰਦੇ ਦਾ ਕਿਸੇ ਦੇ ਨਾਲ ਐਕਸੀਡੈਂਟ ਹੋਊਗਾ ਤਾਂ ਉਹਨੂੰ ਸਾਂਭ ਤਾਂ ਲਊਗਾ, ਤਾਂ ਉਹਨੂੰ ਉਹ ਉਹਦੀ ਜਾਨ ਬਚਾਉਣ ਲਈ ਪੁਲਿਸ ਨੂੰ ਜਾਂ ਐਂਬੂਲੈਂਸ ਨੂੰ ਬੁਲਾ ਤਾਂ ਲਊਗਾ ਘੱਟੋ ਘੱਟ ਇਸ ਕਾਨੂੰਨ ਦੇ ਡਰ ਦੇ ਪਿੱਛੋਂ।
ਹੂੰ ਹੂੰ
ਇਹ ਤਾਂ ਨਹੀਂ ਵੀ ਅਗਲਾ ਕਹਿੰਦਾ ਲੈ ਮਰਦਾ ਮਰੀ ਜਾਵੇ ਕੋਈ, ਮਤਲਬ ਅਸੀਂ ਬੰਦੇ ਦੀ ਜ਼ਿੰਦਗੀ ਦੀ ਔਕਾਤ ਅਸੀਂ ਕੁੱਤੇ ਤੋਂ ਘੱਟ ਕਰਦੇ ਹਾਂ, ਕੁੱਤੇ ਜਿੰਨੀ ਦੀ ਜ਼ਿੰਦਗੀ ਜਿੰਨੀ ਔਕਾਤ ਵੀ ਨਹੀਂ ਅਸੀਂ ਰੱਖਦੇ।
ਜੀ।
ਸਾਨੂੰ ਪਤਾ ਕਿ ਸਾਡੇ ਨਾਲ ਦਾ ਹੀ ਬੰਦਾ ਆ ਉਹ, ਪਰ ਉਹ ਸਾਡਾ ਕੁਛ ਨਹੀਂ ਲੱਗਦਾ, ਤਾਂ ਕਰਕੇ ਜੇ ਉਹ ਮਰਦਾ ਤਾਂ ਮਰੀ ਜਾਵੇ, ਛੱਡੋ ਪਰੇ ਇਹਨੂੰ, ਆਪਾਂ ਅੱਗੇ ਵਧੋ, ਆਪਾਂ ਕਿਉਂ ਫਸਣਾ।
ਹੂੰ ਬਿਲਕੁਲ।
ਇਹ ਚੀਜ਼ਾਂ ਹੁੰਦੀਆਂ ਨੇ। ਸੋ ਇਹ ਚੀਜ਼ਾਂ ਨਾ ਹੋਣ।
ਹੂੰ
ਦੇਖੋ ਹੁਣ ਸਿੰਪਲ ਜਿਹੀ ਗੱਲ ਹੈ, ਪਹਿਲੀ ਗੱਲ ਤਾਂ ਇਹ ਆਪਾਂ ਕਹੀ ਹੈ ਕਿ ਇਹ ਇਕੱਲਾ ਟਰੱਕ ਡਰਾਈਵਰਾਂ, ਬੱਸ ਡਰਾਈਵਰਾਂ ਵਾਸਤੇ ਨਹੀਂ ਆ, ਤੁਹਾਡੇ ਲਈ ਵੀ ਆ, ਮੇਰੇ ਲਈ ਵੀ ਆ, ਸਾਰਿਆਂ ਦੇ ਲਈ ਆ।
ਹੂੰ
ਕਾਨੂੰਨ ਤਾਂ ਸਾਰਿਆਂ ਲਈ ਸੇਮ ਹੁੰਦਾ ਨਾ।
ਨਾਲੇ ਇਹ ਵੀ ਗੱਲ ਆ ਨਾ, ਪੁਲਿਸ ਜਾਂਚ ਕਰਕੇ ਕਾਰਵਾਈ ਕਰੂਗੀ, ਐਂ ਥੋੜ੍ਹੀ ਜੇ ਕਾਨੂੰਨ ਬਣ ਗਿਆ ਸਿੱਧਾ ਥੋਪ ਦਿੱਤਾ ਜਾਊਗਾ।
ਮੈਂ ਦੇਖੋ ਮੈਂ ਗੱਲ ਉਹੀ ਕਰ ਰਿਹਾ, ਦੇਖੋ ਜੇ ਤੁਹਾਡੀ ਗਲਤੀ ਆ ਫਿਰ ਸਜ਼ਾ ਵੀ ਬਣਦੀ ਹੈ, ਜੇ ਤੁਹਾਡੀ ਗਲਤੀ ਹੀ ਨਹੀਂ ਫਿਰ ਤੁਹਾਨੂੰ ਸਜ਼ਾ ਵੀ ਨਹੀਂ ਮਿਲਣੀ, ਠੀਕ ਹੈ।
ਹੂੰ ਫੇਰ ਸਜ਼ਾ ਮਿਲੂਗੀ। ਹੂੰ ਬਿਲਕੁਲ।
ਜੇ ਤੁਸੀਂ ਆਪਣੀ ਥਾਂ ਤੇ, ਜਿਵੇਂ ਪਹਿਲਾਂ ਕਿਹਾ ਮੈਂ, ਤੁਸੀਂ ਆਪਣੀ ਲਾਈਨ 'ਚ ਜਾ ਰਹੇ ਹੋ, ਸਹੀ ਸਪੀਡ ਲਿਮਟ ਤੇ ਜਾ ਰਹੇ ਹੋ, ਦੂਸਰੇ ਪਾਸਿਓਂ ਗੱਡੀ ਆ ਕੇ ਵੱਜੀ ਤਾਂ ਤੁਹਾਡਾ ਕੀ ਕਸੂਰ ਹੈ, ਠੀਕ ਹੈ।
ਹੂੰ
ਉਹ ਚੀਜ਼ਾਂ ਹੋ ਗਈਆਂ ਨਾ ਰਿਕਾਰਡ।
ਬਿਲਕੁਲ।
ਤੇ ਹੁਣ ਇਹ ਗੱਲ ਸੀ ਕਿ ਸਭ ਦੇ ਲਈ ਕਾਨੂੰਨ ਹੈ। ਦੂਸਰੀ ਗੱਲ ਇਹ ਹੈ, ਹੁਣ ਅਸੀਂ ਬੜੇ ਠਾਠ ਦੇ ਨਾਲ ਕਹਿ ਦਿੰਦੇ ਹਾਂ, ਨਹੀਂ ਯਾਰ ਸਾਡਾ ਦੇਸ਼ ਕੈਨੇਡਾ ਅਮਰੀਕਾ ਨਹੀਂ ਬਣ ਸਕਦਾ, ਕਹਿੰਦੇ ਆ ਨਾ ਆਪਾਂ ਕਿ ਸਾਡਾ ਨਹੀਂ ਸਿਸਟਮ ਠੀਕ ਹੋ ਸਕਦਾ, ਨਾ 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 ਇਹ ਨਹੀਂ ਹੋ ਸਕਦਾ ਠੀਕ।
ਹੂੰ ਬਿਲਕੁਲ। ਅਸੀਂ ਲਾਂਭਾ ਦਿੰਨੇ ਹਾਂ ਹੂੰ ਅਸੀਂ ਸਰਕਾਰਾਂ ਨੂੰ ਗਾਲਾਂ ਵੀ ਕੱਢਦੇ ਹਾਂ, ਅਸੀਂ ਲਾਂਭੇ ਵੀ ਦਿੰਨੇ ਹਾਂ, ਅਸੀਂ ਕਿੰਤੂ ਪਰੰਤੂ ਵੀ ਕਰਦੇ ਹਾਂ।
ਅਸੀਂ ਹਾਂ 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 ਤੇ ਹੁਣ ਜੇ ਥੋੜਾ ਜੇ ਕਾਨੂੰਨ ਦੇ ਵਿੱਚ ਸਖਤੀ ਕਰਤੀ, ਦੇਖੋ ਕਿਉਂ ਕੀਤੀ ਸਰਕਾਰ ਨੇ ਕਿ ਜੇ ਜੁਰਮਾਨਾ ਵੱਡਾ ਹੋਊ, ਸਜ਼ਾ ਵੱਡੀ ਹੋਊ, ਤਾਂ ਹੀ ਲੋਕ ਰਾਜਦੀਪ ਦੇਖ ਕੇ ਚਲਾਉਣਗੇ ਨਾ।
ਹੂੰ ਹੂੰ
ਜੇ ਤੁਹਾਡੇ ਸਟ੍ਰਾਈਕ ਕਰੀ ਜਾਣੀ ਹੈ ਦਿਮਾਗ 'ਚ ਗੱਲ ਕਿ ਯਾਰ ਦਸ ਸਾਲ ਸਜ਼ਾ, ਸੱਤ ਲੱਖ ਰੁਪਇਆ ਦੇਣਾ ਪੈ ਜੂ, ਮੈਂ ਧਿਆਨ ਨਾਲ ਚਲਾਵਾਂ, ਠੀਕ ਹੈ, ਮੈਂ ਦਾਰੂ ਪੀ ਕੇ ਨਾ ਚਲਾਵਾਂ, ਮੈਂ ਕੋਈ ਨਸ਼ਾ ਕਰਕੇ ਨਾ ਚਲਾਵਾਂ। ਨਹੀਂ ਤਾਂ ਯਾਰ ਸਾਰੇ ਜਾਣਦੇ ਆ ਕਿ ਅਸੀਂ ਕਿਸ ਤਰੀਕੇ ਨਾਲ ਗੱਡੀਆਂ ਚੱਲਦੀਆਂ ਸਾਡੀਆਂ, ਠੀਕ ਹੈ।
ਹੂੰ
ਨਸ਼ੇ ਤੋਂ ਬਿਨਾਂ ਬਹੁਤ ਘੱਟ ਡਰਾਈਵਰ ਨੇ ਜਿਹੜੇ ਚਲਾਉਂਦੇ ਨੇ, ਚਾਹੇ ਉਹ ਅਫੀਮ ਭੁੱਕੀ ਦਾ ਨਸ਼ਾ ਹੈ ਨਾ, ਜਿਹੜੇ ਰਵਾਇਤੀ ਨਸ਼ੇ ਨੇ, ਚਾਹੇ ਉਹ ਕਰਨ ਕਿ ਨੀਂਦ ਨਾ ਆਵੇ ਸਾਨੂੰ, ਪਰ ਇਹ ਚੀਜ਼ਾਂ ਕਿਤੇ ਨਾ ਕਿਤੇ ਤੁਹਾਡੀ ਮੈਂਟਲੀ ਹੈਲਥ ਤੇ ਅਸਰ ਪਾਉਂਦੀਆਂ ਨੇ।
ਹੂੰ
ਤੇ ਫਿਰ ਅੱਗੇ ਜਾ ਕੇ ਇੱਕ ਦੇਖੋ ਬਾਹਰ ਬਾਹਰ ਕੀ ਹੈ, ਬਾਹਰ ਇਹ ਹੈ ਕਿ ਤੁਸੀਂ ਅੱਠ ਨੌ ਘੰਟੇ ਤੋਂ ਵੱਧ ਗੱਡੀ ਚਲਾ ਨਹੀਂ ਸਕਦੇ, ਜੇ ਚਲਾਉਂਦੇ ਫੜੇ ਗਏ ਤਾਂ ਤੁਹਾਡਾ ਸਿੱਧਾ ਲਾਇਸੈਂਸ ਜ਼ਬਤ ਆ, ਠੀਕ ਹੈ।
ਹੂੰ ਜੀ।
ਤੇ ਫੇਰ ਜੇ ਸਾਡੀ ਸਰਕਾਰ ਕੈਨੇਡਾ ਅਮਰੀਕਾ ਦੀ ਰੀਸ ਕਰਕੇ ਆਪਾਂ ਕੋਈ ਕਾਨੂੰਨ ਲੈ ਕੇ ਆਉਂਦੇ ਆ ਤੇ ਫਿਰ ਅਸੀਂ ਇਸ ਤਰੀਕੇ ਨਾਲ ਵਿਰੋਧ ਕਰਦੇ ਆ, ਜਦੋਂ ਕਿ ਪਤਾ ਕਿ ਦੇਖੋ ਤੁਹਾਡੇ ਲਈ ਨਹੀਂ ਨਹੀਂ ਹੈ, ਸਾਰਿਆਂ ਦੇ ਲਈ ਹੈ ਇਹ।
ਹੂੰ
ਤੇ ਜੇ ਅਸੀਂ ਬਦਲਣਾ ਚਾਹੁੰਦੇ ਆ ਦੇਸ਼ ਤਾਂ ਸਾਨੂੰ ਤਕਲੀਫ ਤਾਂ ਫਿਰ ਹੋਊਗੀ।
ਜੀ। ਮੈਨੂੰ ਨਾ ਇੱਥੇ ਇੱਕ ਜੀ।
ਹੁਣ ਬਾਹਰਲੇ ਜਿਹੜੇ ਲੋਕ ਲੋਕ ਨੇ ਅਮਰੀਕਾ ਕੈਨੇਡਾ ਵਾਲੇ, ਅਸੀਂ ਕਹਿ ਦਿੰਦੇ ਆ ਆਸਟ੍ਰੇਲੀਆ ਵਾਲੇ, ਇੱਕ ਤਾਂ ਉਹਨਾਂ ਦੇ ਵਿੱਚ ਉਹਨਾਂ 'ਚ ਡਰ ਹੈ, ਕਾਨੂੰਨ ਦਾ ਡਰ ਹੈ।
ਹੂੰ ਹੂੰ
ਡਰਿੰਕ ਕਰਕੇ ਕਦੇ ਉਹ ਗੱਡੀ ਨਹੀਂ ਚਲਾਉਂਦੇ, ਜੇ ਡਰਿੰਕ ਉਹਨਾਂ ਨੇ ਕਰ ਲਈ ਤਾਂ ਉਹ ਟੈਕਸੀ ਬੁਲਾ ਲੈਣਗੇ, ਆਪਣੀ ਕਾਰ ਉੱਥੇ ਹੀ ਖੜਾ ਦੇਣਗੇ, ਜਾਂ ਨਾਲ ਵਾਲੇ ਨੂੰ ਕਹਿਣਗੇ ਜਾਂ ਕੋਈ ਹੋਰ ਫੈਮਿਲੀ ਵੀ ਬਈ ਤੂੰ ਗੱਡੀ ਚਲਾਉਣੀ ਆ, ਅਸੀਂ ਦਾਰੂ ਪੀਣੀ ਆ।
ਹੂੰ
ਉਹ ਨਹੀਂ ਚਲਾਉਂਦੇ ਰਾਜਦੀਪ, ਕਿਉਂਕਿ ਜੇ ਤੁਸੀਂ ਫੜੇ ਗਏ ਤਾਂ ਤੁਹਾਡਾ ਲਾਇਸੈਂਸ ਖਤਮ ਆ, ਫਿਰ ਤੁਹਾਡੇ ਚਾਰ ਪੰਜ ਸਾਲ ਲਾਇਸੈਂਸ ਨਹੀਂ ਮਿਲਣਾ, ਫਿਰ ਤੁਸੀਂ ਗੱਡੀ ਚਲਾਉਣ ਤੋਂ ਰਹੇ, ਚਾਹੇ ਉਹ ਕਾਰ ਹੈ ਚਾਹੇ ਕੋਈ ਬੱਸ ਟਰੱਕ ਹੈ।
ਹੂੰ ਬਿਲਕੁਲ ਜੀ। ਹੂੰ
ਸੋ ਇਹ ਕਾਨੂੰਨਾਂ ਦੇ ਕਰਕੇ ਹੀ ਅਮਰੀਕਾ ਕੈਨੇਡਾ ਅਮਰੀਕਾ ਕੈਨੇਡਾ ਆ, ਸਾਡੇ ਕਾਨੂੰਨ ਉਹ ਨੇ ਤੇ ਇਸ ਕਰਕੇ ਅਸੀਂ ਅਮਰੀਕਾ ਕੈਨੇਡਾ ਦੇ ਬਰਾਬਰ ਨਹੀਂ ਆ।
ਹੂੰ
ਹੁਣ ਇਸੇ ਕਾਨੂੰਨ ਦੇ ਵਿੱਚ ਚੱਲਦੇ ਆ, ਇਸੇ ਕਾਨੂੰਨ 'ਚ ਨਵੇਂ B S B N S ਦੇ ਵਿੱਚ ਇਹਦੇ 'ਚ ਇਹ ਆ ਕਿ ਜੇ ਬਾਰਾਂ ਸਾਲ ਤੋਂ ਘੱਟ ਛੋਟੀ ਬੱਚੀ ਦੇ ਨਾਲ ਕਿਸੇ ਨੇ ਬਲਾਤਕਾਰ ਵਰਗਾ ਘਿਨਾਉਣਾ ਅਪਰਾਧ ਕੀਤਾ ਤਾਂ ਸਿੱਧੀ ਮੌਤ ਦੀ ਸਜ਼ਾ।
ਜੀ। ਅੱਛਾ।
ਤੇ ਹੁਣ ਇਹ ਦੱਸੋ ਇਹ ਚੰਗਾ ਹੈ ਕਿ ਨਹੀਂ ਚੰਗਾ?
ਹੂੰ ਲੰਬੇ ਸਮੇਂ ਤੋਂ ਮੰਗ ਕਰਦੇ ਸੀ, ਅਸੀਂ ਕਹਿੰਦੇ ਸੀ ਵੀ ਇਹੋ ਜਿਹੇ ਦੋਸ਼ੀਆਂ ਨੂੰ ਸਿੱਧੀ ਗੋਲੀ ਮਾਰੋ, ਅਸੀਂ ਹਰ ਬੰਦਾ ਇਹੀ ਵਰਡਿੰਗ ਬੋਲਦਾ।
ਚੰਗਾ ਹੈ ਨਾ, ਅਸੀਂ ਕਹਿ ਰਹੇ ਸੀ ਨਾ, ਹਾਂ ਹਾਂ ਕਹਿ ਰਹੇ ਸੀ ਨਾ। ਤੇ ਹੁਣ ਉਹ ਆ ਗਈ ਨਾ ਚੀਜ਼ ਜਦੋਂ ਕਿ ਯਾਰ ਤੁਸੀਂ ਪੰਜ ਪੰਜ ਛੇ ਛੇ ਸਾਲ ਦੀਆਂ ਬੱਚੀਆਂ ਨੂੰ ਨਹੀਂ ਛੱਡਦੇ ਯਾਰ, ਤੇ ਹੁਣ ਜੇ ਤੁਸੀਂ ਪੰਗਾ ਲੈ ਕੇ ਦੇਖੋ ਕੋਈ ਨਹੀਂ, ਹੁਣ ਤੁਸੀਂ ਫੜੋ ਤਾਂ ਸਿੱਧੀ ਫਾਂਸੀ ਆ ਤੁਹਾਨੂੰ।
ਹੂੰ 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 ਬਿਲਕੁਲ।
ਤੇ ਤੁਹਾਨੂੰ ਕੀ ਲੱਗਦਾ ਕੋਈ ਇਦਾਂ ਕਰ ਲੂਗਾ? ਨਹੀਂ ਕਰ ਸਕਦਾ, ਕਿਉਂਕਿ ਕਾਨੂੰਨ ਸਖਤ ਆ, ਪਤਾ ਲੱਗ ਗਿਆ।
ਉਹੀ ਚੀਜ਼ ਹੈ ਨਾ, ਮੋਟੀ ਜਿਹੀ ਐਗਜ਼ਾਮਪਲ ਆ। ਦੇਖੋ ਪੰਜਾਬ 'ਚ ਆਪਾਂ ਜਿਹੜੇ ਟ੍ਰੈਫਿਕ ਨਿਯਮ ਉਹਨਾਂ ਨੂੰ ਨਹੀਂ ਮੰਨਦੇ, ਚੰਡੀਗੜ੍ਹ ਚਲੇ ਜਾਂਦੇ ਆ, ਪਤਾ ਕੈਮਰੇ ਲੱਗੇ ਆ, ਚਲਾਨ ਘਰੇ ਆ ਜਾਊਗਾ, ਬੰਦਾ ਲਾਈਨ ਤੋਂ ਦੋ ਕਦਮ ਪਿੱਛੇ ਖੜਦਾ ਹੈਗਾ।
ਨਹੀਂ ਮੰਨਦੇ। ਚੰਡੀਗੜ੍ਹ ਜਾਂਦੇ ਆ, ਹਾਂ ਹਾਂ ਹਾਂ, ਉੱਥੇ ਯਾਰ ਬੰਦਾ ਬੰਦੇ ਦਾ ਪੁੱਤ ਬਣ ਕੇ ਚੱਲਦਾ ਹੁੰਦਾ ਨਾ ਸਿੱਧਾ ਹੀ, ਉਹੀ ਬੰਦੇ ਹੁੰਦੇ ਨੇ।
ਉਹੀ ਬੰਦੇ ਹੁੰਦੇ ਆ, ਸਾਰਾ ਕੁਝ ਉਹੀ ਹੁੰਦਾ।
ਹਾਂ, ਫਿਰ ਉੱਥੇ ਬੈਲਟ ਵੀ ਉਹਨਾਂ ਨੂੰ ਪਤਾ ਵੀ ਬੈਲਟ ਲਾਉਣੀ ਆ, ਹੈਲਮਟ ਪਾਉਣਾ, ਉੱਥੇ ਇਹ ਵੀ ਪਤਾ ਵੀ ਸੱਠ ਦੀ ਸਪੀਡ ਤੋਂ ਅੱਗੇ ਨਹੀਂ ਕਰਨੀ, ਉੱਥੇ ਇਹ ਵੀ ਪਤਾ ਵੀ ਰੈੱਡ ਲਾਈਟ ਜੰਪ ਨਹੀਂ ਕਰਨੀ।
ਹੂੰ ਬਿਲਕੁਲ।
ਯਾਰ ਉੱਥੇ ਅਸੀਂ ਬੰਦੇ ਬਣ ਜਾਂਦੇ ਆ। ਪੰਜਾਬ 'ਚ ਜਦੋਂ ਅਸੀਂ ਮੋਹਾਲੀ ਤੱਕ ਵਾਪਸ ਆ ਜਾਂਦੇ ਆ, ਫਿਰ ਅਸੀਂ ਫੇਰ ਜਾਨਵਰ ਹੋ ਜਾਂਦੇ ਆ।
ਹੂੰ
ਫਿਰ ਅਸੀਂ ਸਭ ਤੋਂ ਪਹਿਲਾਂ ਆਹ ਮਾਰੀ ਕੱਢ ਕੇ ਬੈਲਟ ਕੱਢਦੇ ਆ ਸਭ ਤੋਂ ਪਹਿਲਾਂ, ਜਿਹੜੀ ਤੁਹਾਡੀ ਸੇਫਟੀ ਦੇ ਲਈ ਬਣੀ ਆ।
ਹੂੰ
ਹੈਲਮਟ ਅਸੀਂ ਉਤਾਰ ਦਿੰਦੇ ਆ ਜਿਹੜਾ ਤੁਹਾਡੀ ਸੇਫਟੀ ਦੇ ਲਈ ਬਣਿਆ।
ਬਿਲਕੁਲ।
ਤੇ ਇਹ ਚੀਜ਼ਾਂ ਜਦੋਂ ਅਸੀਂ ਫੋਲੋ ਨਹੀਂ ਕਰਾਂਗੇ ਤੇ ਸਾਡਾ ਦੇਸ਼ ਬਦਲੂਗਾ ਕਿਵੇਂ?
ਹੂੰ
ਹੁਣ ਗੱਲ ਇਹ ਆ ਗਈ,
ਬਿਨਾਂ ਸਖਤੀ ਤੋਂ ਤਾਂ ਰਾਓ ਜੀ ਆਪਾਂ ਪੜ੍ਹਦੇ ਨਹੀਂ ਗੇ।
ਪੜ੍ਹਦੇ ਵੀ ਨਹੀਂ ਹੈ ਨਾ, ਪੜ੍ਹਦੇ ਵੀ ਨਹੀਂ, ਸਹੀ ਗੱਲ ਆ।
ਬਿਲਕੁਲ।
ਤੇ ਗੱਲ ਇਹ ਦੂਸਰੀ ਇਹ ਆ ਗਈ, ਇੱਕ ਸਾਡੇ ਡਰਾਈਵਰ ਵੀਰ ਇਹ ਕਹਿੰਦੇ ਨੇ, ਕਹਿੰਦੇ ਕਿ ਜੇ ਅਸੀਂ ਰੁਕਦੇ ਹਾਂ ਉੱਥੇ ਫਿਰ ਤਾਂ ਸਾਨੂੰ ਭੀੜ ਕੁੱਟ ਕੇ ਮਾਰ ਦੂ, ਜੇ ਅਸੀਂ ਭੱਜਦੇ ਹਾਂ ਤਾਂ ਸਾਨੂੰ ਕਾਨੂੰਨ ਮਾਰ ਦੂ।
ਹੂੰ ਹੂੰ
ਇਹ ਗੱਲ ਉਹਨਾਂ ਦੀ ਜਾਇਜ਼ ਆ, ਠੀਕ ਹੈ, ਜਾਇਜ਼ ਆ।
ਹੂੰ ਬਿਲਕੁਲ।
ਤੇ ਪਰ ਹੁਣ ਇਸੇ ਲਾਅ ਦੇ ਵਿੱਚ, ਇਸੇ ਨਵੇਂ ਬੀ ਐਨ ਐਸ ਦੇ ਵਿੱਚ ਤੇ ਇਹ ਵੀ ਤਾਂ ਕਰਿਆ ਨਾ ਸਰਕਾਰ ਨੇ, ਇਹ ਵੀ ਤਾਂ ਬਣਾਇਆ ਨਾ ਕਿ ਹੁਣ ਤੱਕ ਆਈ ਪੀ ਸੀ ਚ ਕੀ ਸੀ ਰਾਜਦੀਪ, ਕਿ ਭੀੜ ਨੇ ਕਿਸੇ ਬੰਦੇ ਨੂੰ ਮਾਰਤਾ, ਜਾਨੋਂ ਮਾਰਤਾ, ਤਾਂ ਉਹ ਕਹਿੰਦੇ ਕਿ ਭੀੜ ਤੇ ਕਿਹੜਾ ਪਰਚਾ ਹੁੰਦਾ, ਕਿਉਂਕਿ ਭੀੜ ਤੇ ਪਰਚਾ ਨਹੀਂ ਹੁੰਦਾ, ਵਾਕਈ ਨਹੀਂ ਹੁੰਦਾ ਸੀ, ਕਿਉਂਕਿ ਆਈ ਪੀ ਸੀ ਦੀ ਧਾਰਾ ਕੋਈ ਹੈ ਹੀ ਨਹੀਂ ਕਿ ਭੀੜ ਤੇ ਕੋਈ ਕਾਨੂੰਨ ਹੋਵੇ।
ਹੂੰ ਬਿਲਕੁਲ। ਹੈ ਹੀ ਨਹੀਂ। ਹੂੰ
ਸੋ ਬੀ ਐਨ ਐਸ ਦੇ ਵਿੱਚ ਭੀੜ ਤੇ ਵੀ ਇਹ ਕਾਨੂੰਨ ਲਾਗੂ ਹੋ ਗਿਆ, ਜਿੱਥੇ ਪੰਜ ਜਾਂ ਪੰਜ ਤੋਂ ਵੱਧ ਬੰਦੇ ਨੇ, ਉਹ ਭੀੜ ਦੇ ਸ਼ਕਲ 'ਚ ਹੋ ਗਏ, ਜੇ ਕਿਸੇ ਇੱਕ ਬੰਦੇ ਨੂੰ ਉਹਨਾਂ ਨੇ ਕੁੱਟ ਕੇ ਮਾਰਤਾ ਤਾਂ ਉਹ ਸਾਰਿਆਂ ਤੇ ਹੀ ਕਤਲ ਦਾ ਇਲਜ਼ਾਮ ਲੱਗੂਗਾ। ਸੋ ਇੱਥੋਂ ਟਰੱਕ ਡਰਾਈਵਰਾਂ ਨੂੰ ਥੋੜ੍ਹਾ ਜਿਹਾ ਸੇਫ ਮਹਿਸੂਸ ਕਰਨਾ ਚਾਹੀਦਾ, ਜਿਨ੍ਹਾਂ ਨੂੰ ਲੱਗਦਾ ਕਿ ਬੱਸ ਡਰਾਈਵਰਾਂ ਨੂੰ ਲੱਗਦਾ ਕਿ ਸਾਨੂੰ ਭੀੜ ਕੁੱਟ ਕੇ ਮਾਰ ਦੂਗੀ, ਹੈ ਨਾ।
ਹੂੰ ਹੂੰ
ਤੇ ਜੇ ਤੁਹਾਡੇ ਨਾਲ ਉਹ ਭੀੜ ਕੁਛ ਐਦਾਂ ਗਲਤ ਕਰਦੀ ਆ, ਕਾਨੂੰਨ ਹੱਥ 'ਚ ਲੈਂਦੀ ਆ, ਤਾਂ ਉਹਨਾਂ ਦੇ ਲਈ ਵੀ ਨਵੇਂ ਕਾਨੂੰਨ ਦੇ ਵਿੱਚ ਸਜ਼ਾ। ਇਹ ਨਹੀਂ ਕਿ ਭੀੜ ਨੇ ਕੁੱਟਤਾ ਜੀ ਮਾਰਤਾ, ਭੀੜ ਨੂੰ ਕੋਈ ਪੁੱਛਣ ਵਾਲਾ ਨਹੀਂ।
ਮੈਂ ਹੂੰ
ਸੋ ਜੇ ਉਹ ਚੀਜ਼ ਤੋਂ ਡਰ ਲੱਗਦਾ ਤਾਂ ਉਸ ਦੇ ਲਈ ਵੀ ਇਸ ਕਾਨੂੰਨ ਦੇ ਵਿੱਚ ਇਹ ਚੀਜ਼ ਦਿੱਤੀ ਹੋਈ ਆ ਕਿ ਇਕੱਲੇ ਬੰਦੇ ਨੂੰ ਭੀੜ ਨਾ ਕੁੱਟ ਸਕੇ, ਉਹਦੀ ਉਹਦੀ ਕੁੱਟਮਾਰ ਉਹਨੂੰ ਉਹਦਾ ਕਤਲ ਨਾ ਕਰ ਸਕੇ।
ਜੀ। ਹੂੰ
ਸੋ ਇਹ ਸਾਰੀਆਂ ਚੀਜ਼ਾਂ ਨੇ ਰਾਜਦੀਪ। ਦੇਖੋ ਹੁਣ ਟਰੱਕ ਡਰਾਈਵਰਾਂ ਨੇ ਚੱਕਾ ਜਾਮ ਕੀਤਾ ਹੋਇਆ ਤੇ ਕਿਸ ਤਰੀਕੇ ਦੇ ਹਾਲਾਤ ਹੋ ਗਏ ਨੇ।
ਹੂੰ
ਦੇਖੋ ਇਹ ਚਲੋ ਗੱਲ ਜ਼ਰੂਰੀ ਹੈ ਕਿ ਇਹਦੇ 'ਚ ਸਰਕਾਰ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ ਕਿ ਟਰੱਕ ਡਰਾਈਵਰਾਂ ਜਾਂ ਸਾਡੇ ਜਿਹੜੇ ਆਪਾਂ ਡਰਾਈਵਰ ਹੀ ਹੋਏ, ਜਿਹਦੇ ਹੱਥ ਸਟੀਅਰਿੰਗ ਆ ਉਹ ਡਰਾਈਵਰ ਆ, ਡਰਾਈਵਰਾਂ ਦੇ ਲਈ ਇਹ ਚੀਜ਼ ਇੱਕ ਤੈਅ ਕਰ ਦੇਣੀ ਚਾਹੀਦੀ ਹੈ ਕਿ ਜੇ ਮੰਨ ਲਓ ਐਕਸੀਡੈਂਟ ਹੋ ਗਿਆ ਤਾਂ ਉਹ ਰਿਪੋਰਟ ਕਿੱਥੇ ਕਰਨ, ਮੌਕੇ ਤੇ ਕੀ ਰੁਕ ਕੇ ਕਿੰਨਾ ਕੁ ਜ਼ਰੂਰੀ ਉਹ ਜਿਹੜਾ ਬੰਦਾ ਪੀੜਤ ਹੈ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕਿਵੇਂ ਸਾਂਭਿਆ ਜਾਵੇ, ਪੁਲਿਸ ਨੂੰ ਕਿਵੇਂ ਸੂਚਨਾ ਦਿੱਤੀ ਜਾਵੇ, ਥਾਣੇ 'ਚ ਕਿਵੇਂ ਦੱਸਿਆ ਜਾਵੇ।
ਹੂੰ ਹੂੰ
ਸੋ ਇਹ ਚੀਜ਼ਾਂ ਕਲੀਅਰ ਹੋਣੀਆਂ ਬਹੁਤ ਜ਼ਰੂਰੀ ਨੇ। ਮੈਨੂੰ ਲੱਗਦਾ ਕਿ ਜਦ ਇਹ ਚੀਜ਼ਾਂ ਕਲੀਅਰ ਹੋ ਜਾਣਗੀਆਂ ਤੇ ਬਹੁਤ ਸਾਰੇ ਜਿਹੜੇ ਸਵਾਲ ਨੇ ਉਹਨਾਂ ਦਾ ਜਵਾਬ ਮਿਲ ਜਾਣਗੇ।
ਹੂੰ
ਤੇ ਇਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਕਿ ਹੁਣ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਕੰਮ ਕਿ ਚੱਕਾ ਜਾਮ ਕਰਕੇ, ਠੀਕ ਹੈ ਸਰਕਾਰਾਂ ਤੇ ਅਸੀਂ ਦਬਾਅ ਬਣਾ ਲਾਂਗੇ, ਕੋਈ ਡਾਊਟ ਨਹੀਂ ਜੇ, ਕਿਉਂਕਿ ਸਾਡਾ ਜਿਹੜਾ ਸਮਾਨ ਦੀ ਢੋਆ ਢੁਆਈ ਹੁੰਦੀ ਆ ਉਹ ਇਹੀ ਡਰਾਈਵਰ ਵੀਰ ਹੀ ਕਰਦੇ ਨੇ, ਠੀਕ ਹੈ।
ਹੂੰ ਜੀ।
ਬੱਸਾਂ ਦੇ ਵਿੱਚ ਯਾਤਰੀਆਂ ਨੂੰ ਸਫ਼ਰ ਕਰਾਉਂਦੇ ਨੇ, ਮੰਜ਼ਿਲਾਂ ਤੱਕ ਪਹੁੰਚਾਉਂਦੇ, ਇਹੀ ਸਾਡੇ ਡਰਾਈਵਰ ਵੀਰ ਕਰਦੇ ਨੇ।
ਹੂੰ
ਪਰ ਕਿਤੇ ਨਾ ਕਿਤੇ ਇਹਨਾਂ ਵੀਰਾਂ ਦੀ ਵੀ ਦੇਖੋ ਜ਼ਿੰਮੇਵਾਰੀ ਤੈਅ ਕਰ ਰਿਹਾ ਨਵਾਂ ਕਾਨੂੰਨ ਕਿ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਵੱਡੀ ਗੱਡੀ ਆ ਤੇ ਤੁਸੀਂ ਰਸ਼ ਡਰਾਈਵਿੰਗ ਕਰਕੇ ਤੁਸੀਂ ਸੌਖੇ ਹੋ।
ਹੂੰ
ਤੁਹਾਡੇ ਲਈ ਸਿਰਫ ਇਹੀ ਹੈ ਕਿ ਤੁਹਾਨੂੰ ਵੀ ਰੂਲ ਐਂਡ ਰੈਗੂਲੇਸ਼ਨ 'ਚ ਰਹਿਣਾ ਪਊਗਾ। ਬਸ ਉਹੀ ਚੀਜ਼ਾਂ ਔਖੀਆਂ ਲੱਗਦੀਆਂ ਨੇ।
ਜੀ। ਹੂੰ
ਉਹੀ ਸਾਡੇ ਟਰੱਕ ਡਰਾਈਵਰ ਵੀਰਾਂ ਨੂੰ ਮੈਨੂੰ ਲੱਗਦਾ ਕਿ ਬੱਸਾਂ ਵਾਲਿਆਂ ਨੂੰ ਆਪਣੇ ਤੇ ਸ਼ਾਇਦ ਕੌਨਫੀਡੈਂਸ ਨਹੀਂ ਹੈਗਾ ਸ਼ਾਇਦ ਉਹਨਾਂ ਨੂੰ ਵੀ ਮੇਰੀ ਡਰਾਈਵਿੰਗ ਸਹੀ ਨਹੀਂ ਹੈ, ਸ਼ਾਇਦ ਉਹਨਾਂ ਨੂੰ ਲੱਗਦਾ ਕਿ ਸਾਡੇ ਤੋਂ ਤਾਂ ਰੋਜ਼ ਐਕਸੀਡੈਂਟ ਹੁੰਦੇ ਨੇ।
ਮੈਨੂੰ ਤਾਂ ਇਹ ਲੱਗਦਾ ਰਾਹੁਲ ਜੀ ਸਮਝ ਹੀ ਨਹੀਂ ਆਏ ਕਾਨੂੰਨ ਉਹਨਾਂ ਨੂੰ। ਹੂੰ ਮੈਨੂੰ ਤਾਂ ਇਹੀ ਜੀ। ਹੂੰ
ਇਹ ਚੀਜ਼ਾਂ ਬਦਲਣੀਆਂ ਪੈਣਗੀਆਂ। ਕੀ ਕਹਿ ਰਹੇ ਹੋ?
ਮੈਨੂੰ ਇਹ ਵੀ ਲੱਗਦਾ ਹੈਗਾ ਵੀ ਸ਼ਾਇਦ ਜਿਵੇਂ ਤੁਸੀਂ ਗੱਲਾਂ ਦੱਸੀਆਂ ਨਾ, ਜਿਵੇਂ ਭੀੜ ਵਾਲਾ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਹੋਊਗਾ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਾਨੂੰਨ ਦੀਆਂ ਉਹਨਾਂ ਨੇ ਪੜ੍ਹੀਆਂ ਹੀ ਨਹੀਂ।
ਹੂੰ ਹੂੰ
ਜਿਵੇਂ ਉਹੀ ਗੱਲ ਆ ਆਪਣੇ ਤੋਂ ਸ਼ੁ- ਸ਼ੁਰੂਆਤ 'ਚ ਆਪਾਂ ਗੱਲ ਕੀਤੀ ਵੀ ਭੇਡ ਚਾਲ ਦੇ ਮਗਰ ਜ਼ਿਆਦਾ ਲੱਗਦੇ ਆ, ਜੋ ਸਾਨੂੰ ਕਹਿਤੀ ਅਧੂਰੀ ਜਾਣਕਾਰੀ ਖਤਰਨਾਕ ਆ।
ਹੂੰ ਹਾਂ,
ਜੇ ਸਾਰੇ ਬਿੱਲ ਪੜ੍ਹ ਲੈਣ ਵੀ ਕਾਨੂੰਨ 'ਚ ਹੈ ਕੀ ਕੀ ਹੈ, ਮੈਨੂੰ ਲੱਗਦਾ ਅੱਧੇ ਲੋਕ ਜਿਹੜੇ ਅੱਜ ਵਿਰੋਧ ਕਰ ਰਹੇ ਉਹ ਪਿੱਛੇ ਹਟ ਜਾਣਗੇ।
ਨਹੀਂ ਉਹ ਬਾਕੀ ਤਾਂ ਉਹੀ ਹੁੰਦੀ ਹੈ ਨਾ। ਦੇਖੋ ਜਿਹੜੀ ਟਰਾਂਸਪੋਰਟ ਯੂਨੀਅਨ ਹੈ ਨੈਸ਼ਨਲ ਲੈਵਲ ਦੀ, ਤੇ ਉਹਨਾਂ ਨੇ ਤਾਂ ਕਾਲ ਦਿੱਤੀ ਨਹੀਂ, ਇਹ ਤਾਂ ਸਾਰੇ ਵੀਰ ਇਕੱਠੇ ਹੋ ਗਏ ਇੱਕੋ ਦਮ।
ਹੂੰ ਹੂੰ
ਅੱਗੇ ਦੇਖੋ ਟੈਕਨੋਲੋਜੀ ਦਾ ਜ਼ਮਾਨਾ, WhatsApp ਹੋ ਗਿਆ, ਫਲਾਣਾ ਮੈਸੇਜ ਕਾਲਾਂ ਹੋ ਗਈਆਂ, ਉਹ ਇੰਟਰਨੈਟ ਦੇ ਜ਼ਰੀਏ ਉਹ ਜਾਣਕਾਰੀ ਇੰਨੀ ਕੁ ਫੈਲ ਗਈ, ਇੱਕ ਨੇ ਕਹਿਤਾ ਜੀ ਮਰ ਜਾਂਗੇ ਜੀ, ਇਹ ਤਾਂ ਕਾਨੂੰਨ ਤਾਂ ਮਾਰ ਦੇਣਗੇ, ਇੱਦਾਂ ਇਹ ਉਹ ਆ ਉਹ ਆ, ਤੇ ਉਹਦੇ ਕਰਕੇ ਉਹ ਸਾਰੀ ਘਬਰਾਹਟ ਪੈਦਾ ਹੋ ਕੇ ਉਹਦੇ ਨਤੀਜੇ 'ਚ ਇਹ ਜਿਹੜਾ ਚੱਕੇ ਜਾਮ ਵਾਲਾ ਨਤੀਜਾ ਇਹ ਅੱਜ ਨਿਕਲਿਆ।
ਹੂੰ
ਪਰ ਸਰਕਾਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਤੇ ਅੱਜ ਹੋਣੀ ਸੀਗੀ, ਮੇਬੀ ਚੱਲ ਰਹੀ ਹੋਣੀ ਹੈ, ਤੇ ਇਹਦੇ ਲੱਗਦਾ ਕਿ ਚੰਗੇ ਨਤੀਜੇ ਨਿਕਲ ਸਕਦੇ ਨੇ। ਪਰ ਦੇਖੋ ਫੇਰ ਉਹੀ ਗੱਲ ਹੈ, ਰਿਕੁਐਸਟ ਹੀ ਹੈ ਸਾਰਿਆਂ ਨੂੰ ਕਿ ਜੇ ਅਸੀਂ ਆਪਣਾ ਦੇਸ਼ ਬਦਲਣਾ ਚਾਹੁੰਦੇ ਹਾਂ, ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਦੇਸ਼ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਦੇ ਵਰਗਾ ਹੋਵੇ, ਤਾਂ ਦੇਖੋ ਸਾਨੂੰ ਕਾਨੂੰਨ ਤੋਂ ਡਰਨਾ ਪਊਗਾ, ਸਾਨੂੰ ਕਾਨੂੰਨ ਦੀ ਰਿਸਪੈਕਟ ਹੈ ਜਿਹੜੀ ਉਹ ਕਰਨੀ ਪਊਗੀ, ਠੀਕ ਹੈ।
ਹੂੰ ਜੀ। ਹੂੰ ਬਿਲਕੁਲ।
ਜੇ ਅਸੀਂ ਨਹੀਂ ਕਰਾਂਗੇ ਤਾਂ ਫਿਰ ਅਸੀਂ ਐਦਾਂ ਹੀ ਜਾਨਵਰਾਂ ਦੇ ਵਾਂਗੂ ਹੀ ਰਹਾਂਗੇ, ਜਾਨਵਰਾਂ ਦੇ ਵਾਂਗੂ ਹੀ ਅਸੀਂ ਸੜਕਾਂ ਤੇ ਗੱਡੀਆਂ ਚਲਾਵਾਂਗੇ, ਜਾਨਵਰਾਂ ਵਾਂਗੂ ਦੀ ਅਸੀਂ ਮਰਦੇ ਰਹਾਂਗੇ।
ਹੂੰ ਜੀ।
ਸੋ ਜੇ ਦੇਸ਼ ਬਦਲਣਾ ਤਾਂ ਤਕਲੀਫ ਹੈ ਉਹ ਝੱਲਣੀ ਪਊਗੀ, ਠੀਕ ਹੈ।
ਹੂੰ
ਉਹ ਕਹਿੰਦੇ ਕੁਛ ਪਾਉਣ ਦੇ ਲਈ ਤੁਹਾਨੂੰ ਕੁਛ ਖੋਣਾ ਵੀ ਪੈਂਦਾ।
ਬਿਲਕੁਲ।
ਤੇ ਜੇ ਅਸੀਂ ਦੇਸ਼ ਬਦਲਣ ਦੀ ਗੱਲ ਕਰਦੇ ਹਾਂ, ਜੇ ਅਸੀਂ ਕਹਿ ਰਹੇ ਹਾਂ ਕਿ ਸੜਕ ਤੇ ਚੱਲਣ ਵਾਲਾ ਹਰ ਇੱਕ ਬੰਦਾ ਸੁਰੱਖਿਅਤ ਹੋਵੇ, ਹਰ ਇੱਕ ਬੰਦਾ ਜੋ ਘਰ ਤੋਂ ਸੜਕ ਤੇ ਚੜ੍ਹਿਆ ਉਹ ਆਪਣਾ ਕੰਮ ਕਰਕੇ ਵਾਪਸ ਉਸੇ ਸੜਕ ਦੇ ਰਾਹੀਂ ਸੇਫ ਸੇਫ ਘਰੇ ਪਹੁੰਚ ਜਾਵੇ, ਤਾਂ ਇਹ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪਊਗਾ।
ਜੀ। ਹੂੰ
ਤੇ ਜੇ ਚੰਡੀਗੜ੍ਹ ਦੇ ਵਿੱਚ ਅਸੀਂ ਰੂਲ ਫੋਲੋ ਕਰ ਸਕਦੇ ਹਾਂ ਤੇ ਫਿਰ ਅਸੀਂ ਪੰਜਾਬ 'ਚ ਵੀ ਕਰ ਸਕਦੇ ਹਾਂ, ਤੇ ਫਿਰ ਅਸੀਂ ਹਰ ਦੇਸ਼ ਦੇ ਹਰ ਸੂਬੇ 'ਚ ਕਰ ਸਕਦੇ ਹਾਂ। ਤੇ ਜਦੋਂ ਰਾਜਦੀਪ ਅਸੀਂ ਰੂਲ ਹੀ ਫੋਲੋ ਕਰਕੇ ਚੱਲਾਂਗੇ, ਤੁਸੀਂ ਦੇਖਿਓ ਕਿ ਐਕਸੀਡੈਂਟ ਹੋਣੇ ਹੀ ਨਹੀਂ, ਦੁਰਘਟਨਾ ਨਹੀਂ ਹੋਊਗੀ, ਤਾਂ ਇਹਦੇ 'ਚ ਤੁਹਾਨੂੰ ਡਰਨ ਦੀ ਲੋੜ ਨਹੀਂ।
ਬਿਲਕੁਲ। ਹੂੰ
ਦੂਸਰੀ ਗੱਲ ਵੱਡੀ ਇਹ ਹੈ, ਤੁਸੀਂ ਸਹੀ ਚਲਾ ਰਹੇ ਹੋ, ਤੁਹਾਡੇ ਵਿੱਚ ਕੋਈ ਆ ਕੇ ਵੱਜਿਆ, ਤੁਸੀਂ ਸਹੀ ਹੋ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਠੀਕ ਹੈ।
ਹੂੰ
ਤਾਂ ਫਿਰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ, ਇਹ ਨਹੀਂ ਕਿ ਬਿਨਾਂ ਸੋਚੇ ਸਮਝੇ ਅਸੀਂ ਹਰ ਚੀਜ਼ ਦਾ ਐਦਾਂ ਇੱਕ ਵਿਰੋਧ ਕਰ ਦਈਏ। ਮੰਗਦੇ ਹਾਂ ਅਸੀਂ, ਮੰਨਦੇ ਹਾਂ ਸਰਕਾਰਾਂ ਤੋਂ ਕਿ ਸਾਡੇ ਦੇਸ਼ ਨੂੰ ਬਦਲੋ, ਬਾਹਰਲੇ ਦੇਸ਼ ਦੇ ਵਾਂਗੂ ਬਣਾਓ, ਪਰ ਜਦੋਂ ਫਿਰ ਸਰਕਾਰ ਕੁਛ ਐਦਾਂ ਦਾ ਠੋਸ ਕਦਮ ਲੈਂਦੀ ਹੈ ਤੇ ਫਿਰ ਸਾਡੀਆਂ ਚੀਕਾਂ ਨਿਕਲਦੀਆਂ ਨੇ, ਸਾਨੂੰ ਉਹ ਚੀਜ਼ਾਂ ਬਰਦਾਸ਼ਤ ਕਰਨੀਆਂ ਪੈਣਗੀਆਂ।
ਹੂੰ ਜੀ।